ਤੁਹਾਡਾ ਜਿਹੜੀ ਗਲੀ 'ਚ ਮਨ ਕਰੇ ਉਸ ਗਲੀ 'ਚ ਜਾਇਓ, ਤੁਹਾਨੂੰ ਕਿਤੇ ਝਾੜੂ ਲੱਗਿਆ ਦਿਖਾ ਦਿਓ, ਸੀਵਰੇਜ ਦਿਖਾ ਦਿਓ, ਕੋਈ ਚੱਲਦੇ ਹੋਣ, ਕੋਈ ਰੋਡ ਜਾਲੀ ਸਾਫ਼ ਹੋਈ ਦਿਖਾ ਦਿਓ। ਮਤਲਬ ਲੋਕਾਂ ਕੋਲੇ ਇੰਨੇ ਕੁ ਜ਼ਿਆਦਾ ਗੁੱਸੇ 'ਚ ਨੇ, ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਵੀ ਸਾਡੇ ਨਾਲ ਕਿਹੜੀ ਠੱਗੀ ਵੱਜੀ।
ਥੋੜ੍ਹਾ ਸਮਾਂ ਤਾਂ ਲੱਗਦਾ ਹੀ ਹੈ ਉਸ ਚੀਜ਼ ਨੂੰ ਵੈਰੀਫਾਈ ਕਰਨ ਵਾਸਤੇ, ਉਹ ਚੀਜ਼ਾਂ ਨੂੰ ਲੋਕਾਂ ਨਾਲ ਮੇਲ ਮਿਲਾਪ ਵਾਸਤੇ ਜਾਂ ਲੋਕਾਂ ਦੇ ਕੰਮ ਸਮਝਣ ਵਾਸਤੇ। ਸੋ ਸਮਾਂ ਤਾਂ ਲੱਗਦਾ। ਸਾਡੇ ਕੋਲ 5 ਸਾਲ ਦਾ ਸਮਾਂ ਵਾ, ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ ਅਸੀਂ ਵਾਰਡ 'ਚ। ਅਸੀਂ ਪਹਿਲਾਂ ਵੀ ਕੰਮ ਕਰਦੇ ਆਏ ਤਾਂ ਕੰਮ ਕਰਦੇ ਰਹਾਂਗੇ।
ਜੇ ਕਿਸੇ ਵਾਰਡ ਦਾ ਕੌਂਸਲਰ ਸਫਾਈ ਝਾੜੂ ਨਹੀਂ ਲਵਾ ਸਕਿਆ ਤਾਂ ਇਦੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ।
ਸੋ ਵਿਰੋਧੀ ਧਿਰ ਕਰਕੇ ਸਾਨੂੰ Congress ਪਾਰਟੀ ਕਰਕੇ ਵੀ ਥੋੜ੍ਹਾ ਇਗਨੋਰ ਕੀਤਾ ਜਾਂਦਾ, ਤੁਹਾਨੂੰ ਪਤਾ ਹੀ ਹੁੰਦਾ ਵੀ ਸਰਕਾਰਾਂ ਕੀ ਕਰਦੀਆਂ ਨੇ। ਸੋ ਉਹਦੇ ਕਰਕੇ ਸਾਡੇ ਕੰਮ ਥੋੜ੍ਹੇ ਲੇਟ ਨੇ, ਪਰ ਅਸੀਂ 1.5 ਕਰੋੜ ਦੇ ਐਸਟੀਮੇਟ ਬਣਾ ਕੇ ਮੇਅਰ ਸਾਹਿਬ ਨੂੰ ਭੇਜਿਆ ਸੀ।
ਜੇ ਆਪੋਜੀਸ਼ਨ 'ਚ ਬੰਦਾ ਹੋਵੇ ਤੇ ਆਪਣੇ ਕੰਮ ਨਾ ਕਰਾ ਸਕੇ, ਫਿਰ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ, ਸੌਖਾ ਤਰੀਕਾ, ਪਰ ਲੋਕਾਂ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ।
ਜਿਨ੍ਹਾਂ ਨੂੰ ਸੰਗਤ ਨੇ ਘਰੇ ਬਿਠਾਤਾ ਉਹ ਗੱਲਾਂ ਕਰਦੇ ਹੀ ਹੁੰਦੇ। ਉਹਨਾਂ ਨੂੰ ਹੁਣ ਪਤਾ ਨਹੀਂ ਕੀ, ਇੱਕ ਬੰਦਾ ਤੁਹਾਨੂੰ ਘਰੇ ਬਿਠਾਤਾ, ਦੂਜੇ ਬੰਦੇ ਦਾ ਕੰਮ ਦੇਖੋ, ਕੋਈ ਗੱਲ ਨਹੀਂ, ਉਹਨੂੰ ਕੰਮ ਕਰਨ ਦਾ ਮੌਕਾ ਦਿਓ।
40-50 ਜਗ੍ਹਾ ਤੇ ਰੋਸ ਪ੍ਰਦਰਸ਼ਨ ਹੋ ਚੁੱਕੇ ਆ ਕੌਂਸਲਰ ਦੇ ਖਿਲਾਫ, ਕਿਤੇ ਪਾਣੀ ਨੂੰ ਲੈ ਕੇ, ਕਿਤੇ ਸਫਾਈ ਨੂੰ ਲੈ ਕੇ। ਆਹ ਗੰਦਾ ਪਾਣੀ ਜਿਹੜਾ ਗਲੀਆਂ 'ਚ, ਟੂਟੀਆਂ 'ਚ, ਟੈਂਕੀਆਂ 'ਚ ਫਿਰਦਾ, ਲੋਕੀ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਬਣਾ ਕੇ ਜਲੂਸ ਕੱਢ ਰਹੇ ਇਹਨਾਂ ਦਾ।
ਤੁਲਨਾ ਤਾਂ ਲੋਕਾਂ ਨੇ ਕਰਨੀ ਹੈ ਜੀ, ਪਬਲਿਕ ਨੇ ਕਰਨੀ ਹੈ, ਸੰਗਤ ਨੇ ਕਰਨੀ ਹੈ। ਇੱਕ ਬੰਦਾ ਬੈਠਾ ਉਹੀ ਫੋਟੋਆਂ ਪਾਈ ਜਾਵੇ, ਕਰੀ ਜਾਵੇ, ਕੀ ਪਤਾ ਆਪ ਹੀ ਗੰਦ ਪਾਉਂਦਾ ਹੋਵੇ, ਸਵੇਰੇ ਉੱਠ ਕੇ ਫੋਟੋ ਖਿੱਚ ਲੈਂਦਾ ਹੋਵੇ।
ਮੇਰੀ ਟਿਕਟ ਕੱਟ ਕੇ ਬੀਜੇਪੀ ਚੋਂ ਚੰਦ ਘੰਟੇ ਪਹਿਲਾਂ ਆਇਆ ਬੰਦੇ ਨੂੰ ਟਿਕਟ ਦੇਤੀ। ਤੇ ਜੇ Congress ਪਾਰਟੀ ਦਾ ਸਿੰਬਲ ਜਾਂ ਕਿਸੇ ਵੀ ਪਾਰਟੀ ਦਾ ਸਿੰਬਲ ਹੋਵੇ, 700-800 ਵੋਟ ਪਾਰਟੀ ਦੀ ਫਿਕਸ ਹੁੰਦੀ ਹੈ। ਆਜ਼ਾਦ ਹੋ ਕੇ 1700 ਵੋਟ ਲੈਣੀ ਆਪਣੇ ਆਪ 'ਚ ਮਾਇਨੇ ਰੱਖਦਾ।
ਟਿਕਟ ਤਾਂ ਪਾਰਟੀ ਨੇ ਦੇਣੀ, ਮੈਂ ਕਿਹੜਾ ਉੱਥੇ ਪਾਰਟੀ ਕੋਲ ਜਾ ਕੇ ਬਹਿ ਗਿਆ ਸੀ ਚੰਡੀਗੜ੍ਹ, ਮੈਂ ਤਾਂ ਇੱਕ ਵਾਰੀ ਵੀ ਨਹੀਂ ਗਿਆ, ਇਹ 10 ਵਾਰੀ ਜਾ ਆਏ ਉੱਥੇ, ਫਿਰ ਲੈ ਕੇ ਆਉਂਦੇ ਟਿਕਟ। ਜੇ ਇੰਨਾ ਤੁਸੀਂ ਪਾਰਟੀ ਦਾ ਕੰਮ ਕਰਦੇ ਸੀ, ਇੰਨਾ ਵਰਕਰ ਵੱਡੇ ਸੀਗੇ, ਤੇ ਲੈ ਕੇ ਆਉਂਦੇ ਟਿਕਟ।
Ramza'n ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਸਵਾਗਤ ਆ ਤੁਹਾਡਾ ਸਾਡੇ ਖਾਸ ਪ੍ਰੋਗਰਾਮ ਵਾਰਡ ਦਾ ਰਿਪੋਰਟ ਕਾਰਡ ਦੇ ਵਿੱਚ, ਜਿੱਥੇ ਅਸੀਂ ਮੌਜੂਦਾ ਕੌਂਸਲਰ ਨੂੰ ਕਰ ਰਹੇ ਹਾਂ ਸਵਾਲ ਅਤੇ ਵਿਰੋਧੀ ਧਿਰ ਨੂੰ ਵੀ ਲੈ ਰਹੇ ਹਾਂ ਨਾਲ। ਵਾਰਡ ਨੰਬਰ 46 ਦਾ ਰਿਪੋਰਟ ਕਾਰਡ ਅੱਜ ਤੁਹਾਡੇ ਮੂਹਰੇ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਸਾਬਕਾ ਕੌਂਸਲਰ ਜਸਵਿੰਦਰ ਸਿੰਘ ਠੁਕਰਾਲ। ਇਸ ਵਾਰ ਵੀ ਚੋਣ ਲੜੇ ਸੀ, ਲੇਕਿਨ ਪਰਾਜੈ ਜਿਹੜੀ ਹੈ ਇਹਨਾਂ ਦੀ ਹੋਈ ਆ। ਲੇਕਿਨ ਵਾਰਡ ਦਾ ਰਿਪੋਰਟ ਕਾਰਡ ਦੇ ਵਿੱਚ ਅੱਜ ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਦੇ ਵਾਰਡ ਦਾ ਕੀ ਹਾਲ ਆ, ਕਿੰਨੇ ਕੁ ਜਿਹੜੀ ਆ ਬਦਹਾਲੀ ਉਹ ਹੈਗੀ ਆ ਤੇ ਕਿੰਨਾ ਕੁ ਵਿਕਾਸ ਦਾ ਕੰਮ ਹੋਇਆ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਧੰਨਵਾਦ ਸ਼ਾਹਿਦ ਜੀ, thank you.
Sir, ਜਿਹੜਾ ਸਾਡੇ ਪ੍ਰੋਗਰਾਮ ਦਾ ਹੀ ਨਾਂ ਵਾਰਡ ਦਾ ਰਿਪੋਰਟ ਕਾਰਡ, ਮੈਂ ਉਸੇ ਤੋਂ ਸ਼ੁਰੂ ਕਰਦਾ। ਤੁਹਾਡੇ ਵਾਰਡ ਦਾ ਰਿਪੋਰਟ ਕਾਰਡ ਕੀ ਆ?
ਅਸਲ 'ਚ ਵਾਰਡ ਦੀ ਜੇ ਗੱਲ ਕਰੀਏ, ਬਦ ਤੋਂ ਬੱਤਰ ਹਾਲਾਤ ਹੈ।
ਤੁਸੀਂ ਕੈਮਰਾ ਲੈ ਕੇ ਕਈ ਵਾਰੀ ਇਹ ਲੱਗਦਾ ਹੁੰਦਾ ਕਿ ਯਾਰ ਇਹ ਵਿਰੋਧੀ ਹੈ, ਇਹਨੇ ਤਾਂ ਮਾੜਾ ਹੀ ਕਹਿਣਾ। ਤੁਸੀਂ ਆਪਣੀਆਂ ਇੰਟਰਵਿਊ ਤੋਂ ਬਾਅਦ ਤੁਸੀਂ ਕੈਮਰਾ ਚੱਕ ਕੇ ਮੇਰੇ ਨਾਲ ਚੱਲਿਓ, ਤੁਸੀਂ ਆਪ ਦੀ ਮਨਮਰਜ਼ੀ ਦੀ ਗਲੀ ਚੁਣਿਓ, ਮੇਰੇ ਕਹਿਣ ਤੇ ਨਾ ਜਾਇਓ।
ਠੀਕ।
ਤੁਹਾਡਾ ਜਿਹੜੀ ਗਲੀ 'ਚ ਮਨ ਕਰੇ ਉਸ ਗਲੀ 'ਚ ਜਾਇਓ। ਤੁਹਾਨੂੰ ਕਿਤੇ ਝਾੜੂ ਲੱਗਿਆ ਦਿਖਾ ਦਿਓ, ਸੀਵਰੇਜ ਦਿਖਾ ਦਿਓ, ਕੋਈ ਚੱਲਦੇ ਹੋਣ, ਕੋਈ ਰੋਡ ਜਾਲੀ ਸਾਫ਼ ਹੋਈ ਦਿਖਾ ਦਿਓ, ਲੋਕਾਂ ਨੂੰ ਪੁੱਛ ਲਿਓ। ਮਤਲਬ ਲੋਕਾਂ ਕੋਲੇ ਇੰਨੇ ਕੁ ਜ਼ਿਆਦਾ ਗੁੱਸੇ 'ਚ ਨੇ, ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਵੀ ਸਾਡੇ ਨਾਲ ਕਿਹੜੀ ਠੱਗੀ ਵੱਜ ਗਈ। ਜੀ।
ਵਾਰਡ 'ਚ ਕੰਮ ਨਹੀਂ ਹੋ ਰਿਹਾ?
ਮੈਂ ਕਿਹਾ ਜੀ, ਜਿਹੜਾ ਸਭ ਤੋਂ ਸੌਖਾ ਕੰਮ ਆ ਝਾੜੂ ਲਾਉਣਾ, ਕਿਉਂਕਿ ਉਹਦੇ 'ਚ ਸਵੀਪਰ ਸਾਡੇ ਸਫਾਈ ਸੇਵਕ ਫਿਕਸ ਨੇ, ਉਹਦੇ 'ਚ ਤੁਹਾਡੇ ਕੋਈ ਐਫਰਟਸ ਨਹੀਂ ਹੈ ਕਾਉਂਸਲਰ ਦੇ, ਪਰ ਉਹ ਝਾੜੂ ਵੀ ਨਹੀਂ ਲੱਗ ਪਾ ਰਿਹਾ।
ਰੈਗੂਲਰ ਲੱਗੇ ਹੁੰਦੇ ਨੇ।
ਉਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਏਰੀਏ ਦਾ ਕਾਉਂਸਲਰ ਹੁੰਦਾ, ਕਿਉਂਕਿ ਉਹਨੇ ਚੈੱਕ ਕਰਨਾ ਹੁੰਦਾ ਆਪਣੇ ਸਫਾਈ ਸੇਵਕਾਂ ਦੀ ਟਾਈਮ ਟੂ ਟਾਈਮ ਹਾਜ਼ਰੀ ਚੈੱਕ ਕਰਨੀ, ਜਿੱਥੇ ਕੰਮ ਨਹੀਂ ਹੋਇਆ ਉਹਨਾਂ ਨੂੰ ਕੁਐਸਚਨ ਕਰਨੇ ਵੀ ਸਫਾਈ ਕਿਉਂ ਨਹੀਂ ਹੋਈ। ਜੇ ਕਿਸੇ ਵਾਰਡ ਦਾ ਕਾਉਂਸਲਰ ਸਫਾਈ ਝਾੜੂ ਨਹੀਂ ਲਵਾ ਸਕਿਆ ਤਾਂ ਇਦੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ।
ਜਦੋਂ ਉਹਨਾਂ ਨੂੰ ਸਵਾਲ ਕਰੀਦਾ, ਉਹ ਕਹਿੰਦੇ ਜੀ ਅਸੀਂ ਆਪੋਜੀਸ਼ਨ ਦੇ ਵਿੱਚ ਆ, ਹਾਊਸ AamAadmiParty ਦਾ, ਮੇਅਰ AamAadmiParty ਦਾ, ਕਹਿੰਦੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਜੇ ਆਪੋਜੀਸ਼ਨ 'ਚ ਬੰਦਾ ਹੋਵੇ ਤੇ ਆਪਣੇ ਕੰਮ ਨਾ ਕਰਾ ਸਕੇ, ਫਿਰ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ, ਸੌਖਾ ਤਰੀਕਾ, ਪਰ ਲੋਕਾਂ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ। ਤੁਸੀਂ ਮੈਨੂੰ ਦੱਸੋ, ਇਹ ਬਹਾਨੇ ਘੜੇ ਘੜਾਏ ਨੇ, ਸਿੱਖੇ ਸਿਖਾਏ ਬਹਾਨੇ ਆ ਕਿ ਸਾਡੀ ਸਰਕਾਰ ਨਹੀਂ। ਤੁਸੀਂ ਦੱਸੋ, ਝਾੜੂ ਲਵਾਉਣ ਦੇ ਵਿੱਚ ਕਿਹੜੀ ਸਰਕਾਰ ਦੀ ਲੋੜ ਹੈ? ਸੀਵਰੇਜ ਸਾਫ਼ ਕਰਾਉਣ ਲਈ ਕਿਹੜੀ ਸਰਕਾਰ ਦੀ ਲੋੜ ਹੈ? ਗੰਦਾ ਪਾਣੀ ਆਉਂਦਾ ਉਹਨੂੰ ਸਾਫ਼ ਕਰਾਉਣ ਲਈ ਕਿਹੜੀ ਸਰਕਾਰ ਦੀ ਲੋੜ ਆ? ਮੈਂ ਸਮਝਦਾ ਕਿ ਕੋਈ ਤੁਸੀਂ ਡਿਵੈਲਪਮੈਂਟ ਕਰਨੀ ਆ ਤਾਂ ਅਸੀਂ ਤੁਹਾਨੂੰ ਕੋਈ ਪੁਲ ਬਣਾਉਣ ਨੂੰ ਤਾਂ ਨਹੀਂ ਕਹਿੰਦੇ ਇਹ ਤੁਹਾਨੂੰ ਸਰਕਾਰ ਚਾਹੀਦੀ ਹੈ। ਅਸੀਂ ਤੁਹਾਨੂੰ ਕੋਈ ਪ੍ਰੋਜੈਕਟ ਤਾਂ ਨਹੀਂ ਲਿਆਉਣ ਨੂੰ ਕਹਿੰਦੇ, ਕੋਈ ਸਰਕਾਰ ਚਾਹੀਦੀ ਆ। ਜੇ ਤੁਸੀਂ ਵਾਰਡ ਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਨਹੀਂ ਦੇ ਸਕਦੇ, ਸਾਫ਼ ਪਾਣੀ, ਝਾੜੂ, ਸਫਾਈ, ਸੀਵਰੇਜ, ਸਟਰੀਟ ਲਾਈਟਾਂ ਹੀ ਨਹੀਂ ਦੇ ਸਕਦੇ, ਤਾਂ ਇਦੋਂ ਮਾੜੇ ਕੋਈ ਜਵਾਬ ਹੋ ਨਹੀਂ ਸਕਦਾ। ਇਹ ਸਿਰਫ ਤੇ ਸਿਰਫ ਇੱਕ ਜ਼ਿੰਮੇਵਾਰੀ ਤੋਂ ਭੱਜਣ ਦਾ ਉਹਨਾਂ ਨੇ ਸੌਖਾ ਰਸਤਾ ਲੱਭਿਆ।
ਤੁਸੀਂ ਕਹਿ ਰਹੇ ਹੋ ਵੀ ਵਾਰਡ ਦੇ ਲੋਕਾਂ ਦੇ ਨਾਲ ਠੱਗੀ ਵੱਜੀ ਆ। ਜੇਕਰ ਤੁਹਾਡੇ 5 ਸਾਲ ਦੇ ਕਾਰਜਕਾਲ ਦੀ ਗੱਲ ਕੀਤੀ ਜਾਏ, ਤੁਸੀਂ ਵਾਰਡ 'ਚ ਕੀ ਕੀ ਕੰਮ ਕਰਾਏ ਸੀ?
5 ਸਾਲਾਂ 'ਚ ਮੇਰੇ ਕੰਮਾਂ ਦਾ ਸਿਰਫ ਸਿੰਪਲ ਇਹ ਹੈ ਕਿ ਇੱਕ ਸਾਲ ਹੋਇਆ ਜੇ ਨਵਾਂ ਹਾਊਸ ਬਣੇ ਨੂੰ, ਨਵਾਂ ਕੌਂਸਲਰ ਬਣੇ, ਇੱਕ ਸਾਲ ਦੇ ਵਿੱਚ ਘੱਟੋ ਘੱਟ ਮੈਂ ਨਾਲ 40-50 ਜਗ੍ਹਾ ਤੇ ਰੋਸ ਪ੍ਰਦਰਸ਼ਨ ਹੋ ਚੁੱਕੇ ਆ ਕੌਂਸਲਰ ਦੇ ਖਿਲਾਫ, ਕਿਤੇ ਪਾਣੀ ਨੂੰ ਲੈ ਕੇ, ਕਿਤੇ ਸਫਾਈ ਨੂੰ ਲੈ ਕੇ। ਆ ਗੰਦਾ ਪਾਣੀ ਜਿਹੜਾ ਗਲੀਆਂ 'ਚ, ਟੂਟੀਆਂ 'ਚ, ਟੈਂਕੀਆਂ 'ਚ ਫਿਰਦਾ, ਲੋਕੀ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਬਣਾ ਕੇ ਜਲੂਸ ਕੱਢ ਰਹੇ ਇਹਨਾਂ ਦਾ। ਤੇ ਘੱਟੋ ਘੱਟ ਮੇਰੇ 5 ਸਾਲ ਮੈਂ ਇੰਨੀ ਕੁ ਜ਼ਿੰਮੇਵਾਰੀ ਨਾਲ ਆਪਣਾ ਜੋ ਮੈਨੂੰ ਸੇਵਾ ਗੁਰੂ ਸਾਹਿਬ ਨੇ ਲਾਈ ਸੀ, ਇੰਨੀ ਜ਼ਿੰਮੇਵਾਰੀ ਨਾਲ ਨਿਭਾਈ ਆ ਕਿ ਲੋਕਾਂ ਨੂੰ ਕਦੇ ਨੌਬਤ ਨਹੀਂ ਆਉਣ ਦਿੰਦੀ। ਹੁਣ ਰੋਜ਼ ਦੂਜੇ ਤੀਜੇ ਦਿਨ ਕੋਈ ਨਾ ਕੋਈ ਕੌਂਸਲਰ ਦਾ ਜਲੂਸ ਨਿਕਲਿਆ ਹੀ ਨਿਕਲਿਆ ਹੁੰਦਾ।
ਤੁਹਾਡਾ ਹਾਊਸ ਵੀ ਤਾਂ ਸੀਗਾ ਉਦੋਂ, ਸਰਕਾਰ ਤੁਹਾਡੀ ਸੀਗੀ ਹਾਊਸ ਦੇ ਵਿੱਚ ਨਗਰ ਨਿਗਮ 'ਚ, ਤੁਹਾਨੂੰ ਆਸਾਨੀ ਰਹੀ ਕੰਮ ਕਰਨ ਦੇ ਵਿੱਚ?
ਤੇ ਮੈਂ ਤਾਂ ਤੁਹਾਨੂੰ ਸ਼ਾਹਿਦ ਜੀ ਇਹ ਪੁੱਛਦਾ ਕਿ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਜਿਹਦੇ 'ਚ ਕੁਝ ਪੈਸਾ ਨਹੀਂ ਲੱਗਦਾ,
ਉਹ ਕਹਿੰਦੇ ਸੀਵਰਮੈਨ ਨਹੀਂ ਮਿਲ ਰਹੇ, ਮਾਲੀ ਬੇਲਦਾਰ ਨਹੀਂ ਮਿਲ ਰਹੇ, ਸਫਾਈ ਕਰਮਚਾਰੀ ਨਹੀਂ ਮਿਲ ਰਹੇ।
ਇਹ ਫਿਕਸ ਨੇ।
ਹੂੰ
ਇਹ ਤੁਹਾਡੇ ਵਾਰਡ 'ਚ ਸਫਾਈ ਸੇਵਕ ਫਿਕਸ ਹੈ, ਉਹ ਤੁਹਾਨੂੰ ਵਾਰਡ ਵਾਈਜ਼ ਦੇਤੇ।
ਹੂੰ ਹੂੰ
65 ਸਫਾਈ ਸੇਵਕ ਵਾਰਡ ਨੰਬਰ 46 'ਚ ਹੈ, ਉਹ ਫਿਕਸ ਆ।
ਹੂੰ
ਉਹਦੇ ਤਾਂ ਕੋਈ ਨਾ ਉਹਨੂੰ ਵਾਪਸ ਲੈਣਾ ਕਿਸੇ ਨੇ, ਨਾ ਉਹਨਾਂ ਨੇ ਕੋਈ ਛੁੱਟੀ ਮਾਰਨੀ। ਕੋਈ ਇੱਕ ਛੁੱਟੀ ਇੱਕ ਮਾਰ ਲੂਗਾ ਤਾਂ ਬਾਕੀ 64 ਹਾਜ਼ਰ ਆ। ਉਹਨਾਂ 'ਚ ਨਾ ਕੋਈ ਸਰਕਾਰ ਦੇ ਪੈਸੇ ਲੱਗਣੇ, ਨਾ ਸਰਕਾਰ ਨੇ ਵਾਪਸ ਲੈਣਾ।
ਹੂੰ
ਤੇ ਉਹਦੀ ਵੀ ਇਹ ਸਫਾਈ ਦੇ ਰਿਹਾ ਕਿ ਸਾਡੀ ਸਰਕਾਰ ਨਹੀਂ, ਫਿਰ ਤਾਂ ਇਹ ਬਹਾਨਾ ਹੈ।
ਹੂੰ
ਸ਼ਰੇਆਮ ਹੋਈ ਤੇ ਤਾਂ ਤੁਸੀਂ ਦੱਸ ਹੀ ਸਕਦੇ ਹੋ ਵੀ ਝਾੜੂ ਲਾਉਣਾ ਕੀ ਔਖਾ।
ਹੂੰ
ਜਦੋਂ ਸਫਾਈ ਸੇਵਕ ਸਵੇਰੇ ਡਿਊਟੀ ਤੇ ਆ ਗਏ, ਕੌਂਸਲਰ ਤਾਂ ਨਿਗਰਾਨੀ ਕਰਨੀ ਹੈ।
ਜੀ।
ਜੇ ਉਹ ਨਿਗਰਾਨੀ ਵੀ ਨਹੀਂ ਕਰ ਸਕਦੇ, ਫਿਰ ਉਹਨਾਂ ਨੂੰ ਇਸ ਅਹੁਦੇ ਤੇ ਰਹਿਣ ਦਾ ਕੋਈ ਹੱਕ ਨਹੀਂ।
ਤੁਹਾਨੂੰ ਲੱਗਦਾ ਬਈ ਤੁਸੀਂ ਕਹਿ ਰਹੇ ਹੋ ਵੀ ਅਸਤੀਫਾ ਦੇਣਾ ਚਾਹੀਦਾ ਉਹਨਾਂ ਨੂੰ?
ਜੇ ਕੋਈ ਬੰਦਾ ਕੋਈ ਡਿਊਟੀ ਕਰ ਨਹੀਂ ਸਕਦਾ, ਮੈਂ ਕੌਂਸਲਰ ਰਿਹਾ, ਡਿਊਟੀ ਕੀਤੀ, ਮੇਰੇ ਖਿਲਾਫ ਕਦੇ ਪ੍ਰਦਰਸ਼ਨ ਨਹੀਂ ਹੋਇਆ।
ਹੂੰ ਹੂੰ
ਮੈਂ ਸਮਾਲ ਸਕੇਲ ਮੈਨੂਫੈਕਚਰ ਐਸੋਸੀਏਸ਼ਨ ਦਾ 12 ਸਾਲ ਤੋਂ ਪ੍ਰਧਾਨ ਆ।
ਜੀ।
ਮੈਂ ਆਪਦੀ ਡਿਊਟੀ ਠੋਕ ਵਜਾ ਕੇ ਕਰਦਾ, ਕਦੇ ਕਿਸੇ ਸਰਕਾਰ ਦੀ ਪਰਵਾਹ ਨਹੀਂ ਮਾਰੀ, ਕਿਸੇ ਭ੍ਰਸ਼ਟ ਅਫਸਰ ਦੀ ਪਰਵਾਹ ਨਹੀਂ ਮਾਰੀ, ਨੱਥ ਪਾ ਕੇ ਰੱਖੀ ਆ।
ਹੂੰ
ਮੈਂ ਆਪਦੀ ਡਿਊਟੀ ਕੀਤੀ ਆ। ਜਿੱਦਣ ਜਸਵਿੰਦਰ ਸਿੰਘ ਠੁਕਰਾਲ ਨੂੰ ਇਹ ਲੱਗੂਗਾ ਕਿ ਮੈਂ ਆਪਣੀ ਦਿੱਤੀ ਹੋਈ ਡਿਊਟੀ ਨੂੰ ਨਿਭਾ ਨਹੀਂ ਸਕਦਾ ਤੇ ਮੈਂ ਘਰੇ ਬੈਠੂੰਗਾ। ਮੈਂ ਇਹਨਾਂ ਲੋਕਾਂ ਵਾਂਗੂ ਕਿਸੇ ਦਾ ਹੱਕ ਨਹੀਂ ਮਾਰਦਾ।
ਤੁਸੀਂ ਕਹਿ ਰਹੇ ਹੋ ਵੀ ਇੱਕ ਥਾਂ ਕੇ ਤੁਸੀਂ ਕੰਮ ਕੀਤਾ, ਵਧੀਆ ਕੰਮ ਵਾਰਡ ਦੇ ਵਿੱਚ ਕੀਤਾ, ਫਿਰ ਹਾਰ ਦਾ ਕੀ ਕਾਰਨ ਮੰਨਦੇ ਹੋ ਵੀ ਜਨਤਾ ਨੇ ਤੁਹਾਨੂੰ ਨਕਾਰਿਆ ਕਿਉਂ?
ਉਹ ਤੁਹਾਨੂੰ ਵੀ ਪੁਰਾਣੇ ਤੁਸੀਂ ਬੰਦੇ ਹੋ, ਤੁਹਾਨੂੰ ਵੀ ਪਤਾ ਹੋਇਆ ਕਿ ਮੈਂ 5 ਸਾਲ Congress ਪਾਰਟੀ ਦਾ ਕੌਂਸਲਰ ਰਿਹਾ, Congress ਦੀ ਟਿਕਟ ਤੇ ਇਲੈਕਸ਼ਨ ਲੜਿਆ।
ਹੂੰ ਜੀ।
5 ਸਾਲ ਮੈਂ ਠੋਕ ਵਜਾ ਕੇ ਆਪਣੀ ਸੇਵਾ ਕੀਤੀ, ਸਟੇਡੀਅਮ ਬਣਾਏ, ਸੜਕਾਂ ਗਲੀਆਂ ਬਣਾਈਆਂ।
ਹੂੰ ਹੂੰ ਹੂੰ
5 ਸਾਲ ਮੈਂ Congress ਪਾਰਟੀ ਦਾ ਸੇਵਾਦਾਰ ਬਣ ਕੇ ਦਰੀਆਂ ਵਿਛਾਈਆਂ, ਪਾਰਟੀ ਦੇ ਹਰੇਕ ਪ੍ਰੋਗਰਾਮ ਤੇ ਅੱਗੇ ਹੋ ਕੇ ਕੰਮ ਕੀਤਾ, ਚਾਹੇ ਉਹ ਸਰਕਾਰ ਦੇ ਖਿਲਾਫ ਹੋਇਆ, ਜਿਹੜੀ ਆ ਝਾੜੂ ਦੀ ਸਰਕਾਰ ਬਣੀ, ਸਰਕਾਰ ਬਣਨ ਤੋਂ ਬਾਅਦ ਤੇ ਜਦੋਂ ਟਿਕਟ ਦੇਣ ਵੀ ਆਈ, ਮੇਰੀ ਟਿਕਟ ਕੱਟ ਕੇ ਬੀਜੇਪੀ ਚੋਂ ਚੰਦ ਘੰਟੇ ਪਹਿਲਾਂ ਆਇਆ ਬੰਦੇ ਨੂੰ ਟਿਕਟ ਦੇਤੀ।
ਹੂੰ ਹੂੰ
ਉਹ ਟਿਕਟ 12 ਵਜੇ 5 ਵਜੇ ਕਾਗਜ਼ ਭਰਨ ਦਾ ਆਖਰੀ ਸਮਾਂ ਸੀ ਤੇ ਮੈਨੂੰ 3 ਵਜੇ ਦੱਸਿਆ ਗਿਆ ਕਿ ਤੇਰੀ ਟਿਕਟ ਕੱਟਤੀ।
ਹੂੰ ਹੂੰ
2 ਘੰਟਿਆਂ 'ਚ ਮੈਂ ਆਜ਼ਾਦ ਕਾਗਜ਼ ਭਰੇ।
ਹੂੰ
3 ਦਿਨ ਪਹਿਲਾਂ ਮੈਨੂੰ ਚੋਣ ਨਿਸ਼ਾਨ ਮਿਲਿਆ ਬਾਲਟੀ।
ਹੂੰ
3 ਦਿਨਾਂ ਦੇ ਵਿੱਚ ਮੈਂ ਕੰਪੇਨ ਚਲਾਈ, ਮੈਂਬਰ ਸਾਹਿਬਾਨ ਜਿਹੜੇ ਸਾਡੇ ਵਾਰਡ ਵਾਸੀ ਸੀ ਉਹਨਾਂ ਕੋਲ ਪਹੁੰਚਿਆ।
ਹੂੰ
3 ਦਿਨਾਂ 'ਚ ਪੋਸਟਰ ਛਪਵਾਏ, ਬੈਨਰ ਛਪਵਾਏ, ਵਾਰਡ ਬੰਦੀ ਹੋ ਗਈ।
ਹੂੰ ਹੂੰ
80% ਨਵਾਂ ਵਾਰਡ ਜੁੜ ਗਿਆ, ਪਿਛਲਾ ਵਾਰਡ ਰਹਿ ਗਿਆ 20%।
ਹੂੰ
ਉਹ 80% ਵਾਲੇ ਵਾਰਡ 'ਚ ਪਹੁੰਚਿਆ ਤੇ ਫਰਕ ਰਹਿ ਗਿਆ 200 ਵੋਟਾਂ ਦਾ। ਤੇ ਜੇ Congress ਪਾਰਟੀ ਦਾ ਸਿੰਬਲ ਜਾਂ ਕਿਸੇ ਵੀ ਪਾਰਟੀ ਦਾ ਸਿੰਬਲ ਹੋਵੇ, 700-800 ਵੋਟ ਪਾਰਟੀ ਦੀ ਫਿਕਸ ਹੁੰਦੀ ਆ। ਆਜ਼ਾਦ ਹੋ ਕੇ 1700 ਵੋਟ ਲੈਣੀ ਆਪਣੇ ਆਪ 'ਚ ਮਾਇਨੇ ਰੱਖਦੀ ਆ। ਆਜ਼ਾਦ ਬੰਦੇ ਨਾਲ ਕੋਈ ਖੜਦਾ ਨਹੀਂ। ਤੇ ਮੇਰਾ ਸੰਗਤ ਦਾ ਤੇ ਪਿਛਲੇ 5 ਸਾਲਾਂ 'ਚ ਮੇਰੇ ਕੀਤੇ ਕੰਮਾਂ ਦਾ ਮੈਨੂੰ ਉਹਨਾਂ ਨੇ ਇਨਾਮ ਦਿੱਤਾ, ਮੈਨੂੰ ਏਡੀ ਵੱਡੀ ਵੋਟ ਪਾਈ ਔਰ 200 ਵੋਟ ਰਹਿ ਗਈ। ਜੇ 2-3 ਦਿਨ ਹੋਰ ਹੁੰਦੇ ਜਾਂ ਪਾਰਟੀ ਮੈਨੂੰ ਕਹਿ ਦਿੰਦੀ ਵੀ ਤੇਰੇ ਨਾਲ ਧੋਖਾ ਕਰਨਾ ਸੀ, ਤੇਰੀ ਟਿਕਟ ਕੱਟਣੀ ਆ, ਜੇ ਹਫ਼ਤਾ ਪਹਿਲਾਂ ਦੱਸ ਦਿੰਦੀ ਤੇ ਆ 200 ਵੋਟ ਵੀ ਉਹ ਵੱਟ ਤੇ ਪਈ ਸੀ।
ਜਿੱਤ ਜਾਣਾ ਸੀ।
ਦੇਖੋ, ਜਿੱਤ ਹਾਰ ਉਹ ਮਾਲਕ ਦੇ ਵੱਸ ਆ, ਮੈਂ ਕੋਸ਼ਿਸ਼ ਕਰ ਸਕਦਾ। ਜੇ ਮੈਨੂੰ Congress ਪਾਰਟੀ ਨੇ ਦੱਸਿਆ ਹੁੰਦਾ ਵੀ ਤੇਰੇ ਨਾਲ ਠੱਗੀ ਮਾਰਨੀ ਆ ਅਸੀਂ, ਤੇਰੇ ਨਾਲ ਅਸੀਂ ਬੇਈਮਾਨੀ ਕਰਨੀ ਆ, ਤੇ ਮੈਂ ਉਸ ਹਿਸਾਬ ਨਾਲ ਆਪਣੀ ਕੰਪੇਨ ਚਲਾਉਂਦਾ, ਹਫ਼ਤਾ ਪਹਿਲਾਂ ਸ਼ੁਰੂ ਹੋ ਜਾਂਦਾ। 200 ਵੋਟ ਇਕੱਠੀ ਕਰਨੀ ਕਿੰਨੀ ਕੁ ਔਖੀ ਆ। ਨਾਲੇ ਅੱਜ ਸਾਨੂੰ ਇਹ ਦੱਸਣ ਦੀ ਲੋੜ ਨਹੀਂ, 5 ਸਾਲ ਦੀ ਸੇਵਾ ਤੇ ਗੁਰੂ ਸਾਹਿਬ ਨੇ ਕਿਰਪਾ ਕਰਨੀ ਸੀ।
ਅੱਛਾ, ਮੌਜੂਦਾ ਕੌਂਸਲ ਦਾ ਕੋਈ ਇੱਕ ਕੰਮ ਤਾਂ ਚੰਗਾ ਲੱਗਿਆ ਹੋਣਾ ਤੁਹਾਨੂੰ ਕਿ ਕੋਈ ਇੱਕ ਕੰਮ ਵੀ ਨਹੀਂ ਚੰਗਾ ਲੱਗਿਆ?
ਤੁਸੀਂ ਮੈਨੂੰ ਛੱਡੋ, 14,000 ਵੋਟਰ ਹੈ, ਤੁਸੀਂ ਕਿਸੇ ਗਲੀ 'ਚ ਵੜ ਜਾਓ, ਕਿਸੇ ਮੁਹੱਲੇ 'ਚ ਵੜ ਜਾਓ, ਕਿਸੇ ਨੂੰ ਪੁੱਛ ਲਿਓ, ਪਰ ਉਹਨੂੰ ਸਹੁੰ ਖਵਾ ਕੇ ਪੁੱਛਿਓ ਵੀ ਯਾਰ ਤੂੰ ਸਹੁੰ ਖਾ ਕੇ ਦੱਸੀ ਵੀ ਤੂੰ ਖੁਸ਼ ਆ। ਜੇ ਤਾਂ ਵੈਸੇ ਤਾਂ ਅਗਲਾ ਕਹਿੰਦਾ ਡਰਦਾ ਯਾਰ ਕਿਉਂ ਕੌਂਸਲਰ ਦੇ ਖਿਲਾਫ ਬੋਲਣਾ। ਜੇ ਤੁਸੀਂ ਉਹਨੂੰ ਸਹੁੰ ਖਵਾ ਕੇ ਪੁੱਛਿਆ ਵੀ ਸਹੁੰ ਖਾ ਕੇ ਦੱਸ, ਤੇ ਕੈਮਰੇ ਮੂਹਰੇ ਨਾ ਪੁੱਛਿਆ ਕਿਉਂਕਿ ਉਹਦਾ ਸ਼ਕਲ ਆ ਜਾਣੀ ਆ, ਤੇ ਤੁਹਾਨੂੰ ਕੱਲਾ ਕੱਲਾ ਬੰਦਾ ਇਹ ਦੱਸੂਗਾ ਵੀ ਯਾਰ ਸਾਡੇ ਨਾਲ ਧੋਖਾ ਹੋ ਗਿਆ, ਅਸੀਂ ਗਲਤ ਬੰਦਾ ਚੁਣ ਲਿਆ, ਅਸੀਂ ਹੁਣ ਪਛਤਾ ਰਹੇ ਹਾਂ।
ਤੁਹਾਡੇ ਇਹੀ ਸਵਾਲ ਜਿਹੜੇ ਮੈਂ ਮੌਜੂਦਾ ਕੌਂਸਲਰ ਨੂੰ ਜਾ ਕੇ ਕਰਾਂਗਾ। ਮੈਂ ਇੱਕ ਵਾਰੀ ਫਿਰ ਤੋਂ ਚਾਹਾਂਗਾ ਕਿ ਵਾਰਡ ਨੰਬਰ 46 ਦੇ ਕੀ ਮੁੱਦੇ ਨੇ, ਕੀ ਪਰੇਸ਼ਾਨੀਆਂ ਨੇ, ਇੱਕ ਵਾਰ ਤੁਸੀਂ ਦੱਸੋ।
ਦੇਖੋ ਜੀ, ਹੁਣ ਮੁੱਦੇ ਬਹੁਤ ਨੇ। ਕੋਈ ਸਮਾਂ ਸੀ ਜਦੋਂ ਸੇਵਕ ਕੋਲੇ ਸੇਵਾ ਸੀ, ਉਦੋਂ ਮੁੱਦੇ ਸੀ ਡਿਵੈਲਪਮੈਂਟ।
ਉਦੋਂ ਮੁੱਦੇ ਨਹੀਂ ਸੀਗੇ।
ਦੇਖੋ ਨਾ, ਸਟੇਡੀਅਮ ਲੁਧਿਆਣੇ ਸ਼ਹਿਰ 'ਚ ਇੱਕੋ ਬਣਿਆ, ਮੈਨੂੰ ਗੁਰੂ ਸਾਹਿਬ ਨੇ ਮੇਰੇ ਤੋਂ ਸੇਵਾ ਲਈ ਸਟੇਡੀਅਮ ਬਣਿਆ।
ਜੀ।
ਸਟੇਡੀਅਮ ਬਣਨਾ ਬਹੁਤ ਵੱਡੀ ਗੱਲ ਹੈ, ਕੋਈ ਗਲੀ ਸੜਕ ਨਹੀਂ ਬਣਦੀ ਕੌਂਸਲਰਾਂ ਕੋਲੋਂ, ਸਟੇਡੀਅਮ ਬਣ ਗਿਆ। 90% ਗਲੀਆਂ ਬਣ ਗਈਆਂ, 12 ਟਿਊਬਵੈੱਲ ਲੱਗ ਗਏ, ਸੁਪਰ ਸੈਕਸ਼ਨ ਮਸ਼ੀਨ ਨਾਲ ਸਾਰੇ ਸੀਵਰੇਜ ਸਫਾਈ ਹੋ ਗਈ। ਜਿੱਥੇ ਜਿੱਥੇ ਗੰਦਾ ਪਾਣੀ ਆਉਂਦਾ ਸੀ ਨਵੀਆਂ ਪਾਈਪਾਂ ਪਾਤੀਆਂ, ਮਤਲਬ ਛੱਡੇ ਕੁਛ ਨਹੀਂ। ਤੁਸੀਂ ਹੁਣ ਮੁੱਦੇ ਪੁੱਛਦੇ ਹੋ, ਸਭ ਤੋਂ ਪਹਿਲਾਂ ਸਾਫ਼ ਪਾਣੀ ਨਹੀਂ ਹੈਗਾ। ਹੁਣ ਤੁਸੀਂ ਸਵੇਰੇ ਟੂਟੀ ਛੱਡੋ ਤੇ ਹੱਥ ਜੋੜ ਕੇ ਅਰਦਾਸ ਕਰਨੀ ਪੈਂਦੀ ਵੀ ਸ਼ਾਇਦ ਅੱਜ ਸਾਫ਼ ਪਾਣੀ ਆ ਜੇ।
ਇਲਾਕੇ 'ਚ ਸਾਫ਼ ਪਾਣੀ ਨਹੀਂ ਆ ਰਿਹਾ।
ਇਹ ਹਾਲਾਤ ਨੇ।
ਜੀ।
ਇਹ ਮੁੱਢਲੀਆਂ ਸਹੂਲਤਾਂ, ਪਾਣੀ, ਸੀਵਰੇਜ, ਸਫਾਈ, ਸਟਰੀਟ ਲਾਈਟਾਂ, ਇਹ ਹੈਗਾ ਮੁੱਢਲਾ ਕੰਮ। ਸਾਨੂੰ ਜੇ ਮੁੱਢਲਾ ਕੰਮ ਹੀ ਮਿਲ ਜੇ ਨਾ ਤੇ ਅਸੀਂ ਸਮਝਾਂਗੇ ਕਿ ਯਾਰ ਠੀਕ ਆ, ਕੁਛ ਨਾ ਕੁਛ ਹੈਗਾ ਸਾਨੂੰ ਜਿਉਣ ਜੋਗਾ। ਜੇ ਅੱਜ ਤੁਹਾਨੂੰ ਪਾਣੀ ਨਹੀਂ ਸਾਫ਼ ਮਿਲਦਾ, ਲੋਕੀ ਤੁਹਾਡਾ ਜਲੂਸ ਕੱਢਦੇ ਆ ਵੀਡੀਓ ਬਣਾ ਬਣਾ, ਤੁਸੀਂ ਫੇਸਬੁੱਕ ਦੇਖੋ ਤਾਂ ਸਹੀ, ਟੈਂਕੀਆਂ ਦੀਆਂ ਫੋਟੋਆਂ ਪਾ ਪਾ ਜਲੂਸ ਕੱਢਦੇ ਆ। ਤੇ ਇਹ ਕਹਿੰਦੇ ਆ ਜੀ ਅਸੀਂ ਇੰਡਸਟਰੀ ਦੇ ਕੰਮ ਕਰਨੇ ਆ, ਇੰਡਸਟਰੀ ਬਚਾਉਣ ਚੱਲੇ ਨੇ ਇਹ। ਆ UCPMA ਦੀਆਂ ਇਲੈਕਸ਼ਨਾਂ ਹੋਈਆਂ, ਬੜੇ ਵੱਡੇ ਵੱਡੇ ਦਗਮਚੇ ਮਾਰੇ, ਕੱਲੀ ਕੱਲੀ ਗਲੀ ਫਿਰ ਫਿਰ ਕੇ ਲੋਕਾਂ ਨੇ ਉਹਨੂੰ ਉਦੋਂ ਕਿਹਾ ਵੀ ਵੀ ਕੌਂਸਲਰ ਸਾਹਿਬ ਛੱਡੋ ਇੰਡਸਟਰੀ, ਆਪਦਾ ਵਾਰਡ ਦੇਖੋ, ਸਾਡੇ ਤਾਂ ਟੂਟੀਆਂ 'ਚ ਗੰਦਾ ਪਾਣੀ ਆਈ ਜਾਂਦਾ, ਤੁਸੀਂ ਆ ਇੰਡਸਟਰੀ ਦੀਆਂ ਵੋਟਾਂ 'ਚ ਤੁਰੇ ਫਿਰਦੇ ਹੋ। ਮੇਰੀ ਬੇਨਤੀ ਹੈ, ਆਹ ਇੰਡਸਟਰੀ ਅਸੀਂ ਬਚਾ ਲਾਂਗੇ, ਸਾਨੂੰ ਡਿਊਟੀ ਮੈਂਬਰਾਂ ਨੇ ਲਾਈ ਆ, ਇੰਡਸਟਰੀ ਅਸੀਂ ਆਪੇ ਬਚਾ ਲਾਂਗੇ, ਤੁਸੀਂ ਸਾਨੂੰ ਸਾਫ਼ ਪਾਣੀ ਦੇ ਦਿਓ, ਤੁਹਾਡਾ ਇੰਨਾ ਹੀ ਬਹੁਤ ਆ।
ਜੀ, ਧੰਨਵਾਦ।
Thank you ਭਾਜੀ।
ਤਾਂ ਸਾਬਕਾ ਕੌਂਸਲਰ ਜਸਵਿੰਦਰ ਸਿੰਘ ਠੁਕਰਾਲ ਨਾਲ ਮੌਜੂਦ ਸੀਗੇ, ਤੁਸੀਂ ਸੁਣਿਆ ਉਹਨਾਂ ਨੂੰ ਆਪਣੇ ਵਾਰਡ ਦੀਆਂ ਸਮੱਸਿਆਵਾਂ ਦੱਸਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ ਸਵਾਲ ਇਹਨਾਂ ਦੇ ਹੋਣਗੇ ਅਤੇ ਜਵਾਬ ਮੌਜੂਦਾ ਕੌਂਸਲਰ ਜਿਹੜੇ ਸੁਖਦੇਵ ਸਿੰਘ ਸ਼ੀਰਾ ਉਹ ਦਿੰਦੇ ਹੋਏ ਨਜ਼ਰ ਆਣਗੇ। ਪੂਰੀ ਵੀਡੀਓ ਦੇ ਵਿੱਚ ਤੁਸੀਂ ਬਣੇ ਰਹੀਓ। ਤਾਂ ਵਾਰਡ ਨੰਬਰ 46 ਤੋਂ ਕੌਂਸਲਰ ਸੁਖਦੇਵ ਸਿੰਘ ਸ਼ੀਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ ਅਤੇ ਜਾਣਾਂਗੇ ਕਿ ਉਹਨਾਂ ਦੇ ਵਾਰਡ ਦਾ ਕੀ ਰਿਪੋਰਟ ਕਾਰਡ ਆ, ਨਾਲੇ ਹਰ ਇੱਕ ਸਵਾਲ ਦਾ ਜਿਹੜਾ ਜਵਾਬ ਵੀ ਉਹਨਾਂ ਤੋਂ ਲਿਆਂਗੇ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਰ, ਜਿਵੇਂ ਸਾਡੇ ਪ੍ਰੋਗਰਾਮ ਦਾ ਨਾਂ ਹੀ ਆ ਵਾਰਡ ਦਾ ਰਿਪੋਰਟ ਕਾਰਡ, ਮੇਰਾ ਸਿੱਧਾ ਸਵਾਲ ਪਹਿਲਾਂ ਤੁਹਾਨੂੰ, ਤੁਹਾਡੇ ਵਾਰਡ ਦਾ ਕੀ ਰਿਪੋਰਟ ਕਾਰਡ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ, ਤੁਸੀਂ ਅੱਜ ਸਾਡੇ ਵਾਰਡ ਦੀ ਰਿਪੋਰਟ ਵਾਸਤੇ ਆਏ ਹੋ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਵਾਰਡ ਦੇ ਵਿੱਚ ਜੋ ਵੀ ਸਮੱਸਿਆਵਾਂ ਚੱਲ ਰਹੀਆਂ ਨੇ ਜਾਂ ਜੋ ਵੀ, ਚਾਹੇ ਉਹ ਗੰਦੇ ਪਾਣੀ ਦੀ ਹੈ, ਚਾਹੇ ਸੀਵਰ ਸਫਾਈ ਦੀ ਹੈ, ਚਾਹੇ ਉਹ ਟੁੱਟੀਆਂ ਹੋਈਆਂ ਸੜਕਾਂ ਦੀ ਆ, ਸੋ ਉਹਦੇ ਵਾਸਤੇ ਅਸੀਂ ਐਸਟੀਮੇਟ ਬਣਾ ਕੇ ਤਿਆਰ ਕੀਤੇ ਹੋਏ ਨੇ, ਫਾਈਲਾਂ ਸਾਡੀਆਂ ਗਈਆਂ ਹੋਈਆਂ ਨੇ, ਸੋ ਮੇਅਰ ਸਾਹਿਬ ਵੱਲੋਂ ਉੱਤੇ ਸਾਈਨ ਹੋਣ ਵਾਲੇ ਨੇ। ਸੋ ਵਿਰੋਧੀ ਧਿਰ ਕਰਕੇ ਸਾਨੂੰ Congress ਪਾਰਟੀ ਕਰਕੇ ਵੀ ਥੋੜ੍ਹਾ ਇਗਨੋਰ ਕੀਤਾ ਜਾਂਦਾ, ਤੁਹਾਨੂੰ ਪਤਾ ਹੀ ਹੁੰਦਾ ਸਰਕਾਰਾਂ ਕੀ ਕਰਦੀਆਂ ਨੇ। ਸੋ ਉਹਦੇ ਕਰਕੇ ਸਾਡੇ ਕੰਮ ਥੋੜ੍ਹੇ ਲੇਟ ਨੇ, ਪਰ ਅਸੀਂ 1.5 ਕਰੋੜ ਦੇ ਐਸਟੀਮੇਟ ਬਣਾ ਕੇ ਮੇਅਰ ਸਾਹਿਬ ਨੂੰ ਭੇਜੇ ਹੋਏ ਆ।
ਤਕਰੀਬਨ 8 ਮਹੀਨੇ ਦਾ ਸਮਾਂ ਹੋ ਗਿਆ ਕੌਂਸਲਰ ਦੇ ਚੋਣ ਹੋਏ ਜੀ, ਤੁਸੀਂ ਕੌਂਸਲਰ ਬਣੇ ਸੀ, ਜ਼ਿੰਮੇਵਾਰੀ ਤੁਹਾਡੇ ਮੋਢੇ ਤੇ ਆਈ ਸੀ, ਲੇਕਿਨ ਵਾਰਡ ਤੇ ਜੇਕਰ ਜ਼ਮੀਨ ਤੇ ਗੱਲ ਕੀਤੀ ਜਾਏ ਤਾਂ ਕਾਫੀ ਖਸਤਾ ਹਾਲ ਹੈ। ਥੋੜੇ ਵਿਰੋਧੀ ਵੀ ਇਹ ਗੱਲ ਕਹਿ ਰਹੇ ਨੇ, ਕਹਿੰਦੇ ਜੀ ਸੜਕਾਂ 'ਚ ਝਾੜੂ ਨਹੀਂ ਲੱਗ ਰਹੀ, ਸੀਵਰੇਜ ਸਾਫ਼ ਨਹੀਂ ਹੋ ਰਹੇ, ਕਹਿੰਦੇ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਨਹੀਂ ਮਿਲ ਰਹੀਆਂ, ਅੱਗੇ ਦੀ ਤਾਂ ਕੀ ਗੱਲ ਕਰੀਏ।
ਦੇਖੋ, ਜਦੋਂ ਨਵਾਂ ਏਰੀਆ ਬਣਿਆ, ਸੋ ਜੁਆਇੰਟ ਹੋਇਆ, ਅਲੱਗ ਹੋ ਗਿਆ ਪੋਰਸ਼ਨ ਪਾਰਟ, ਸੋ ਏਰੀਆ 'ਚ ਥੋੜ੍ਹਾ ਸਮਾਂ ਤਾਂ ਲੱਗਦਾ ਹੀ ਹੈ ਉਸ ਚੀਜ਼ ਨੂੰ ਵੈਰੀਫਾਈ ਕਰਨ ਵਾਸਤੇ, ਉਹ ਚੀਜ਼ਾਂ ਨੂੰ ਲੋਕਾਂ ਨਾਲ ਮੇਲ ਮਿਲਾਪ ਵਾਸਤੇ ਜਾਂ ਲੋਕਾਂ ਦੇ ਕੰਮ ਸਮਝਣ ਵਾਸਤੇ, ਸੋ ਸਮਾਂ ਤਾਂ ਲੱਗਦਾ। ਸਾਡੇ ਕੋਲ 5 ਸਾਲ ਦਾ ਸਮਾਂ ਵਾ, ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ ਅਸੀਂ ਵਾਰਡ 'ਚ। ਅਸੀਂ ਪਹਿਲਾਂ ਵੀ ਕੰਮ ਕਰਦੇ ਆਏ ਤਾਂ ਕੰਮ ਕਰਦੇ ਰਹਾਂਗੇ। ਸੋ ਦਿੱਕਤ ਜ਼ਰੂਰ ਹੈਗੀ ਆ ਥੋੜ੍ਹੀ ਸਫਾਈ ਦੀ, ਥੋੜ੍ਹੀ ਸੀਵਰੇਜ ਪ੍ਰਣਾਲੀ ਦੀ ਵੀ ਹੈਗੀ ਆ, ਜਿੱਥੇ ਪੁਰਾਣੇ ਸੀਵਰੇਜ ਚੱਲਦੇ ਨੇ, ਕੁਛ ਬਾਰਿਸ਼ਾਂ ਕਰਕੇ ਦਿੱਕਤਾਂ ਆ ਜਾਂਦੀਆਂ ਨੇ, ਮਿੱਟੀ ਚਲੀ ਗਈ, ਉਹਦੇ ਵਿੱਚ ਕੂੜਾ ਚਲਾ ਗਿਆ। ਸੋ ਸਮੱਸਿਆ ਸਾਰੇ ਕਿਤੇ ਹੈਗੀ ਆ, ਇਹ ਨਹੀਂ ਵੀ ਅਸੀਂ ਪੁਰਾਣੇ ਇਲਾਕੇ 'ਚ ਬੈਠੇ ਇੱਥੇ ਸਮੱਸਿਆ ਨਹੀਂ ਹੈਗੀ, ਇੱਥੇ ਵੀ ਹੈਗੀ ਆ। ਸੋ ਹਰ ਏਰੀਏ 'ਚ ਕੁਛ ਨਾ ਕੁਛ ਸਮੱਸਿਆ ਜ਼ਰੂਰ ਹੈਗੀ, ਤਾਂ ਸਮੇਂ ਦੇ ਨਾਲ ਉਹਨੂੰ ਠੀਕ ਕੀਤਾ ਜਾਊਗਾ।
ਮੈਂ ਇਹ ਸਵਾਲ ਕੀਤਾ ਸੀ ਉਹਨਾਂ ਨੂੰ, ਮੈਂ ਕਿਹਾ ਉਹ ਵਿਰੋਧੀ ਪਾਰਟੀ ਦੇ ਨਾਲ ਸੰਬੰਧਿਤ ਨੇ, ਹੋ ਸਕਦਾ ਵੀ ਤਾਂ ਕਰਕੇ ਉਹਨਾਂ ਦਾ ਕੰਮ ਨਾ ਹੋ ਰਿਹਾ ਹੋ, ਕਿਉਂਕਿ ਹਾਊਸ ਦੇ ਅੰਦਰ AamAadmiParty ਦੀ ਮੇਅਰ ਆ, ਉਹਨਾਂ ਦੀ ਸਰਕਾਰ ਆ। ਉਹ ਕਹਿੰਦੇ ਕਿ ਜੇਕਰ ਕੌਂਸਲਰ ਸਾਹਿਬ ਦੇ ਕੰਮ ਨਹੀਂ ਹੋ ਰਹੇ ਤਾਂ ਫਿਰ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਸੋ ਇਹ ਤਾਂ ਬੇਢੰਗੀਆਂ ਬੇਬੁਨਿਆਦੀਆਂ ਗੱਲਾਂ, ਵਿਰੋਧੀਆਂ ਜਿਹੜੇ ਜਿਨ੍ਹਾਂ ਨੂੰ ਸੰਗਤ ਨੇ ਘਰੇ ਬਿਠਾਤਾ ਉਹ ਗੱਲਾਂ ਕਰਦੇ ਹੀ ਹੁੰਦੇ ਆ। ਉਹਨਾਂ ਨੂੰ ਹੁਣ ਪਤਾ ਨਹੀਂ ਕੀ, ਇੱਕ ਬੰਦਾ ਤੁਹਾਨੂੰ ਘਰੇ ਬਿਠਾਤਾ, ਦੂਜੇ ਬੰਦੇ ਦਾ ਕੰਮ ਦੇਖੋ, ਕੋਈ ਗੱਲ ਨਹੀਂ, ਉਹਨੂੰ ਕੰਮ ਕਰਨ ਦਾ ਮੌਕਾ ਦਿਓ, ਹੈ ਨਾ। ਐਵੇਂ ਤੁਸੀਂ ਉਹਦੀਆਂ ਸ਼ਿਕਾਇਤਾਂ ਕਰੀ ਜਾਣੀਆਂ, ਕੋਈ ਫੋਟੋਆਂ ਪਾਈ ਜਾਣੀਆਂ, ਇਹ ਤਾਂ ਚੰਗਾ ਨਹੀਂ ਲੱਗਦਾ ਵੈਸੇ। ਇਹ ਜਿਹੜਾ ਲੈਵਲ ਹੈ ਕੌਂਸਲਰ ਨਾਲ ਨਹੀਂ ਹੁੰਦਾ। ਸੋ ਤੁਸੀਂ ਉਹਨਾਂ ਨੂੰ ਐਪਰੀਸ਼ੀਏਟ ਕਰੋ, ਭਾਜੀ ਆਹ ਕੰਮ ਇੱਥੇ ਹੋਣ ਵਾਲਾ, ਕਿਉਂ ਨਾ ਕਰਾਂਗੇ ਅਸੀਂ? ਅਸੀਂ ਦੂਜਿਆਂ ਦੇ ਕਹਿਣ ਤੇ ਕਰਦੇ ਨਹੀਂ ਕੰਮ। ਅਭੀ ਫੋਟੋਆਂ ਪਾਈ ਜਾਣੀਆਂ, ਇਹ ਕੋਈ ਬੇਤੁਕੀਆਂ ਗੱਲਾਂ ਨੇ, ਬੇਬੁਨਿਆਦੀ ਗੱਲਾਂ ਨੇ। ਸਾਨੂੰ ਕੰਮ ਦਾ ਮੌਕਾ ਤਾਂ ਦਿਓ, ਅਸੀਂ ਕਿਉਂ ਨਹੀਂ ਕਰਾਂਗੇ? ਤੁਹਾਡੇ ਨਾਲ ਵਧੀਆ ਕੰਮ ਕਰਕੇ ਦਿਖਾਵਾਂਗੇ। ਜਦੋਂ ਤੁਸੀਂ ਗਏ ਹੋ, ਹੁਣ ਦੂਜੇ ਬੰਦੇ ਨੂੰ ਤੁਲਨਾ ਕਰਨ ਦੇ ਲੋਕੀ ਆਪੇ ਹੀ ਕਹਿਣਗੇ। ਤੁਲਨਾ ਤਾਂ ਲੋਕਾਂ ਨੇ ਕਰਨੀ ਹੈ ਜੀ, ਪਬਲਿਕ ਨੇ ਕਰਨੀ ਹੈ, ਸੰਗਤ ਨੇ ਕਰਨੀ ਹੈ। ਇੱਕ ਬੰਦਾ ਬੈਠਾ ਉਹੀ ਫੋਟੋਆਂ ਪਾਈ ਜਾਵੇ, ਕਰੀ ਜਾਵੇ, ਕੀ ਪਤਾ ਆਪ ਹੀ ਗੰਦ ਪਾਉਂਦਾ ਹੋਵੇ, ਸਵੇਰੇ ਉੱਠ ਕੇ ਫੋਟੋ ਖਿੱਚ ਲੈਂਦਾ ਹੋਵੇ। ਸੋ ਮੈਂ ਦੇਖੋ, ਗੋਲਡਨ ਪਾਰਕ ਦਾ ਮੁੱਦਾ ਸਾਡਾ ਇੱਕ, ਉੱਥੇ ਬਾਹਰਲੇ ਪਾਸੇ ਟਰਾਂਸਫਾਰਮਰ ਦੇ ਕੋਲ ਇੰਨਾ ਕੁ ਕੂੜਾ ਲੱਗਦਾ, ਜੇ ਅਸੀਂ ਉਹ ਚੱਕ ਲੈਂਦੇ, ਮੈਂ 15 ਵਾਰੀ ਕੂੜਾ ਚੁਕਾਤਾ ਜੀ ਉੱਥੋਂ, ਫਿਰ ਉਹ ਢੇਰ ਦਾ ਉੱਥੇ ਉੱਥੇ ਹੀ ਹੈ।
ਜੀ,
ਸੋ ਅਸੀਂ ਕਹਿਣਗੇ ਵੀ ਇਹ ਵਿਰੋਧੀ ਦਾ ਕੰਮ ਹੈ, ਜਿਹੜੇ ਬੋਲਦੇ ਨੇ ਉਹਨਾਂ ਦਾ ਕੰਮ ਹੈ ਇਹ। ਸੋ ਸਾਡਾ ਬਿਲਕੁਲ ਬਦਨਾਮ ਕੀਤਾ ਜਾ ਰਿਹਾ, ਉਹਨਾਂ ਦੇ ਬੰਦੇ ਹੀ ਕਰਦੇ ਇਹ ਸਾਰਾ ਕੁਝ, ਮੈਨੂੰ ਵੀ ਪਤਾ ਕੌਣ ਕਰਦਾ ਵਾ।
ਤੁਹਾਨੂੰ ਬਦਨਾਮ ਕੀਤਾ ਜਾ ਰਿਹਾ।
ਸੋ ਮੈਂ ਉਹ ਚਾਹੁੰਦਾ ਨਹੀਂ ਚੀਜ਼ ਜਿਹੜੀ ਹੋਣੀ ਚਾਹੀਦੀ ਆ ਵੀ ਆਪਣੇ ਆਪ ਨੂੰ ਸਾਨੂੰ ਸਮਾਂ ਦਿਓ, ਮੌਕਾ, ਕੰਮ ਕਰਨ ਦਾ ਮੌਕਾ ਦਿਓ। ਸਾਡੇ ਕੋਲ 5 ਸਾਲ ਪਏ, ਤੁਹਾਨੂੰ ਕੰਮ ਕਰਕੇ ਦਿਖਾਵਾਂਗੇ, ਫਿਰ ਤੁਸੀਂ ਗੱਲ ਕਰਿਓ। ਜਦੋਂ ਸੰਗਤ ਨੇ ਤੁਹਾਨੂੰ ਮੌਕਾ ਦੇਣਾ, ਦੁਬਾਰਾ ਆ ਜਾਓ ਮੈਦਾਨ 'ਚ, ਆਪਾਂ ਤੁਲਨਾ ਕਰਾਂਗੇ। ਸੰਗਤ ਨੇ ਤੁਲਨਾ ਕਰਨੀ ਹੈ, ਆ ਜਾਣ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਜੀ, ਤਿਆਰ ਹੋ?
ਅਸੀਂ ਤਿਆਰ ਹਾਂ, ਅਸੀਂ ਤਾਂ ਪਹਿਲਾਂ ਵੀ ਸਾਨੂੰ 6ਵੀਂ ਟਰਮ ਆ ਸਾਡੀ ਕੌਂਸਲਰ ਦੀ। ਕੋਈ ਸੰਗਤ ਇੰਨਾ ਕੁ ਦੇਖਦਾ, ਸਭ ਕੁਝ ਦੇਖ ਕੇ ਹੀ ਹੁੰਦਾ ਨਾ। ਸੋ 6ਵੀਂ ਟਰਮ ਹੈ, ਸੋ 6ਵੀਂ ਟਰਮ 'ਚ ਕੰਮ ਕਿਉਂ ਨਹੀਂ ਕਰਾਂਗੇ? ਜੋ ਪਿਛਲੇ 5 ਟਰਮਾਂ 'ਚ ਸਾਨੂੰ ਲੋਕੀ ਜਿਤਾਉਂਦੇ ਆਏ ਨੇ, ਉਹ 6ਵੀਂ ਟਰਮ 'ਚ ਇਹੀ ਹੈ ਜੀ, ਕਿਉਂ ਨਹੀਂ ਕੰਮ ਕਰਾਂਗੇ ਅਸੀਂ?
ਉਹ ਕਹਿੰਦੇ ਲਾਸਟ ਮੂਮੈਂਟ ਤੇ ਜਿਹੜਾ ਉਹਨਾਂ ਦਾ ਟਿਕਟ ਕੱਟਿਆ, ਉਸ ਤੋਂ ਬਾਅਦ ਟਿਕਟ ਤੁਹਾਨੂੰ ਮਿਲ ਗਿਆ। ਕਹਿੰਦੇ ਮੈਂ ਆਜ਼ਾਦ ਇੰਡੀਪੈਂਡੈਂਟ ਚੋਣ ਲੜ ਕੇ ਮੈਂ ਇੱਥੇ ਤੱਕ ਆ ਗਿਆ, 200 ਦਾ ਫਰਕ ਰਹਿ ਗਿਆ, ਜੇ ਇੱਕ ਦੋ ਦਿਨ ਦਾ ਸਮਾਂ ਹੋਰ ਹੁੰਦਾ ਇਹ 200 ਵੋਟਾਂ ਵੀ ਜਿਹੜੀ ਹੈ ਇਹ ਵੀ ਫਰਕ ਪੂਰਾ ਹੋ ਜਾਣਾ ਸੀ।
ਹਾਂਜੀ, ਇਹ ਤਾਂ ਇੱਕ ਝੂਠੀ ਗੱਲਾਂ ਨੇ। ਟਿਕਟ ਤਾਂ ਪਾਰਟੀ ਨੇ ਦੇਣੀ, ਮੈਂ ਕਿਹੜਾ ਉੱਥੇ ਪਾਰਟੀ ਕੋਲ ਜਾ ਕੇ ਬਹਿ ਗਿਆ ਸੀ ਚੰਡੀਗੜ੍ਹ? ਮੈਂ ਤਾਂ ਇੱਕ ਵਾਰੀ ਵੀ ਨਹੀਂ ਗਿਆ, ਇਹ 10 ਵਾਰੀ ਜਾ ਆਏ ਉੱਥੇ, ਫਿਰ ਲੈ ਕੇ ਆਉਂਦੇ ਟਿਕਟ। ਜੇ ਇੰਨਾ ਤੁਸੀਂ ਪਾਰਟੀ ਦਾ ਕੰਮ ਕਰਦੇ ਸੀ, ਇੰਨਾ ਵਰਕਰ ਵੱਡੇ ਸੀਗੇ, ਤਾਂ ਲੈ ਕੇ ਆਉਂਦੇ ਟਿਕਟ। ਮੈਂ ਤਾਂ ਘਰੇ ਬੈਠੇ ਟਿਕਟ ਲਈ ਹੈ ਜੀ, ਮੈਂ ਤਾਂ ਪਾਰਟੀ ਨੇ ਮੈਂ ਇੱਕ ਵਾਰੀ ਕਦੇ ਚੰਡੀਗੜ੍ਹ ਰੋਡ ਤੇ ਵੀ ਨਹੀਂ ਚੜ੍ਹਿਆ, ਮੈਨੂੰ ਤਾਂ ਘਰੇ ਬੈਠੇ ਟਿਕਟ ਆਈ ਹੈ।
ਨਹੀਂ, ਤੁਸੀਂ ਨਹੀਂ ਗਏ ਸੀ?
ਮੈਂ ਪਾਰਟੀ, ਮੈਂ ਪਹਿਲਾਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਕੰਮ ਕਰਨ ਵਾਲੇ ਆ, ਸਾਨੂੰ ਟਿਕਟ ਦੇ ਦਿਓਗੇ ਤਾਂ ਵੀ ਠੀਕ ਆ, ਨਹੀਂ ਦਿਓਗੇ ਤਾਂ ਵੀ ਠੀਕ ਆ। ਪਰ ਜੇ ਉਹਨਾਂ ਨੂੰ ਕੋਈ ਦਿਖਦਾ ਤਾਂ ਸਾਨੂੰ ਟਿਕਟ ਦਿੱਤੀ, ਇਹਨਾਂ ਨੂੰ ਨਹੀਂ ਦਿੱਤੀ। ਇਹ ਤਾਂ ਉੱਥੇ ਧਰਨੇ ਲਾ ਕੇ ਬੈਠੇ ਸੀ, ਦਿਨ ਰਾਤ ਉੱਥੇ ਹੀ ਰਹੇ ਨੇ, ਇਹਨਾਂ ਨੂੰ ਕਿਉਂ ਨਹੀਂ ਟਿਕਟ ਮਿਲੀ? ਇੱਕ ਟਿਕਟ ਦਿੱਤੀ ਸੀ, ਉਹ ਜਿਤਾ ਲੈਂਦੇ। ਇਹ ਤਾਂ ਇੱਕ ਨੇ ਟਿਕਟ ਲੈ ਲਈ, ਦੂਜੇ ਨੇ ਜਾ ਕੇ ਪਾਰਟੀ ਦੀ ਬੈਠੇ ਛੁਰਾ ਮਾਰ ਕੇ ਕਾਗਜ਼ ਭਰਤੇ। ਇਹ ਕਿੱਥੋਂ ਦੀ ਹੈ ਜੀ? ਕਿੱਥੋਂ ਦੀ ਸਮਝਦਾਰੀ ਹੈ, ਕਿੱਥੋਂ ਦੀ ਸਿਆਣਪ ਹੈ? ਇਹ ਪਾਰਟੀ ਸਭ ਕੁਝ ਦੇਖਦੀ ਹੈ ਜੀ, ਇੱਦਾਂ ਨਹੀਂ ਹੁੰਦਾ ਹੁੰਦਾ। ਠੀਕ ਆ, ਤੁਹਾਨੂੰ ਇੱਕ ਟਿਕਟ ਦਿੱਤੀ, ਤੁਸੀਂ ਉਹ ਤਾਂ ਜਿਤਾ ਲਓ, ਉਹ ਵੀ ਹਰਾਤੀ ਇਹਨਾਂ ਨੇ। ਇਸ ਬੰਦੇ ਦੇ ਚੱਕਰ 'ਚ ਉਹ ਭਤੀਜੇ ਵਾਲੀ ਟਿਕਟ ਵੀ ਹਰ ਗਈ, ਉਹਨੂੰ ਵੀ ਵਿਚਾਰੇ ਨੂੰ ਘਰੇ ਬਿਠਾਤਾ। ਬੰਦਾ ਵਧੀਆ, ਉਹ ਕੰਮ ਕਰਨ ਵਾਲਾ ਮੁੰਡਾ, ਉਹਨੂੰ ਵੀ ਘਰੇ ਬਿਠਾਤਾ ਉਸ ਬੰਦੇ ਨੇ। ਕੀ ਫਾਇਦਾ ਹੋਇਆ? ਨੁਕਸਾਨ ਤਾਂ ਹੋਇਆ ਨਾ, ਸਾਡਾ ਪਾਰਟੀ ਦਾ ਵੀ ਹੋਇਆ, ਇਹਨਾਂ ਦਾ ਵੀ ਹੋਇਆ, ਸਾਡਾ ਪਾਰਟੀ ਦਾ ਵੀ ਹੋਇਆ, ਸਾਡੇ ਬੰਦੇ ਹਾਰ ਗਏ ਦੋ।
ਤੁਹਾਡੇ ਵਾਰਡ ਨੰਬਰ 46 ਦੇ ਜੇਕਰ ਗੱਲ ਕੀਤੀ ਜਾਏ, ਵਾਰਡ ਨੰਬਰ 46 ਦੇ ਕੀ ਕੀ ਮੁੱਦੇ ਨੇ?
ਸਾਡੇ ਜ਼ਿਆਦਾ ਸਮੱਸਿਆ ਤਾਂ ਦੇਖੋ ਇੱਥੇ ਜਿਹੜਾ ਇੱਧਰਲਾ ਏਰੀਆ ਸੜਕ, ਸਾਡੇ ਛੋਟੇ ਇੰਡਸਟਰੀਅਲਿਸਟ ਨੇ, ਛੋਟੀ ਛੋਟੀਆਂ ਫੈਕਟਰੀਆਂ ਨੇ।
ਸੈਮੀ ਅਰਬਨ ਏਰੀਆ, ਇੱਥੇ ਛੋਟੇ ਛੋਟੇ ਉਦਯੋਗ ਲੱਗੇ ਹੋਏ ਨੇ।
ਸੋ ਪ੍ਰਵਾਸੀ ਥੋੜ੍ਹੀ ਗਿਣਤੀ ਇੱਧਰ ਜ਼ਿਆਦਾ ਥੋੜ੍ਹੀ, ਉਹਦੇ ਕਰਕੇ ਥੋੜ੍ਹੀ ਸੀਵਰੇਜ ਦੀ ਜੋ ਪ੍ਰੋਬਲਮ ਹੈਗੀ ਆ, ਅਸੀਂ ਨਹੀਂ ਕਹਿੰਦੇ ਨਹੀਂ ਹੈਗੀ।
ਜਨਤਾ ਨਗਰ 'ਚ ਇੰਨੀ ਪ੍ਰੋਬਲਮ ਨਹੀਂ ਹੈਗੀ, ਨਿਊ ਜਨਤਾ ਨਗਰ 'ਚ ਵੀ ਨਹੀਂ ਹੈਗੀ। ਸਾਡੇ ਇੱਧਰਲਾ ਪਾਸਾ ਜਿਹੜਾ ਵਾ ਕਾਫੀ ਪ੍ਰੋਬਲਮ ਆ ਇੱਥੇ, ਕਿ ਪੁਰਾਣੇ ਸੀਵਰੇਜ 40-40 ਸਾਲ ਦੇ ਪਏ ਹੋਏ ਆ, ਉਹਨਾਂ ਨੂੰ ਉਹਦਾ ਸਿਸਟਮ ਜੇ ਆਪਾਂ ਨਵਾਂ ਅਰੇਂਜ ਕਰੀਏ ਤਾਂ ਵੱਡੀ ਇੱਕ ਰਕਮ ਸਾਨੂੰ ਚਾਹੀਦੀ ਆ। ਇਹ ਹੁੰਦਾ ਚਲੋ ਹਲਕੇ ਦਾ MLA ਹੋਵੇ, ਉਹ ਕੋਈ ਪ੍ਰੋਜੈਕਟ ਲਿਆਵੇ ਸਾਡੇ ਵਾਸਤੇ, ਲੋਕਾਂ ਵਾਸਤੇ, ਕੋਈ ਸਫਾਈ ਵਾਸਤੇ ਲੈ ਕੇ ਆਵੇ, ਕੋਈ ਪਾਣੀ ਦੀ ਸਫਾਈ ਵਾਸਤੇ ਲਿਆਵੇ, ਕੋਈ ਸੀਵਰੇਜ ਵਾਸਤੇ ਲਿਆਵੇ। ਕੋਈ ਪ੍ਰੋਜੈਕਟ ਨਹੀਂ ਆਇਆ। MLA ਸਾਹਿਬ ਸਾਨੂੰ ਦੱਸਣ ਵੀ ਕਿਹੜਾ ਪ੍ਰੋਜੈਕਟ ਲਿਆਂਦਾ ਤੁਸੀਂ ਆਤਮਨਗਰ ਹਲਕੇ 'ਚ ਲਿਆਂਦਾ ਕੋਈ? ਇੱਕ ਤਾਂ ਦੱਸ ਦੇਣ ਸਾਨੂੰ। ਕੋਈ ਸੜਕਾਂ 'ਤੇ ਪੈਚ ਲਾ ਕੇ ਤਾਂ ਕੋਈ MLA ਨਹੀਂ ਬਣਦਾ, ਜਾਂ MLA ਕਾਰਜ ਬਣਾ ਲਈ ਜਾਂਦੀ, ਅਸੀਂ ਸੜਕਾਂ 'ਤੇ ਪੈਚ ਲਾਤੇ ਜੀ। ਨਹੀਂ ਨਹੀਂ, ਇੱਦਾਂ ਨਹੀਂ, ਕੋਈ ਪ੍ਰੋਜੈਕਟ ਲੈ ਕੇ ਆਓ, ਕੋਈ ਲੋਕਾਂ ਨੂੰ ਦਿਖਦਾ ਹੋਵੇ ਵੀ MLA ਸਾਹਿਬ ਨੇ ਕੰਮ ਕੀਤਾ ਜੀ। ਸੜਕਾਂ ਤਾਂ ਬਣੀ ਜਾਣੀਆਂ, ਟੁੱਟੀ ਜਾਣੀਆਂ, ਬਣੀ ਜਾਣੀਆਂ, ਤਾਂ ਚੱਲਦਾ ਹੀ ਆ। ਉਹਨੂੰ ਇੱਕ ਵਾਰੀ ਚੱਜ ਨਾਲ ਬਣਾ ਦਿਓ। ਆਹ ਗਿੱਲ ਰੋਡ ਦਾ ਹਾਲ ਦੇਖ ਲਓ ਤੁਸੀਂ, ਇਹਨੂੰ RMC ਬਣਾਓ ਇੱਕ ਵਾਰੀ ਪੈਸੇ ਲਾ ਕੇ, ਕਿੱਦਾਂ ਟੁੱਟ ਜੂ ਸੜਕ ਜੀ, ਦੱਸੋ।
ਤੁਸੀਂ ਹਾਊਸ ਦੇ ਵਿੱਚ ਰੱਖਿਆ ਮਤਲਬ ਵੀ ਮੇਰੇ ਇਲਾਕੇ ਦਾ ਇਤਨਾ ਬੁਰਾ ਹਾਲ ਹੈ?
ਉਹ ਹਾਊਸ ਦੇ ਵਿੱਚ ਤਾਂ ਬੁਰਾ ਬੁਰਾ ਹਾਲ ਆ ਜੀ, ਉੱਥੇ ਤਾਂ ਗੱਲ ਹੀ ਨਹੀਂ ਕਰਨ ਦਿੰਦੇ। ਉੱਥੇ ਤਾਂ ਵਿਰੋਧੀ ਪਾਰਟੀ ਆਪਣਾ ਉੱਥੇ ਜਮਾ ਕੇ ਰੱਖਦੀ ਹੈ ਮੁੱਦਾ, ਚਲੋ ਜੀ ਚਲੋ ਬਾਹਰ ਬਸ।
ਗੱਲ ਨਹੀਂ ਕਰਨ
ਉੱਥੇ ਤਾਂ ਸਾਨੂੰ ਬੈਠਣ ਨੂੰ ਕੁਰਸੀ ਦਿੰਦੇ 10 ਮਿੰਟ, ਮੁੜ ਕੇ ਬਾਹਰ ਆ ਜਾਓ ਜੀ। ਉਹਨਾਂ ਦਾ ਤੁੱਕਾ ਚੱਲਦਾ ਜੀ, ਉਹਨਾਂ ਦੀ ਸਰਕਾਰ ਆ, ਜੋ ਮਰਜ਼ੀ ਕਰੀ ਜਾਣ।
ਅੱਛਾ, ਤੁਹਾਡੇ ਵਾਰਡ ਦੀ ਜੇ ਮੈਂ ਗੱਲ ਕਰਾਂ, ਤੁਸੀਂ ਕਹਿ ਰਹੇ ਹੋ ਵੀ 5-6 ਵਾਰ ਜਿਹੜੇ ਕੌਂਸਲਰ ਤੁਸੀਂ ਤੇ ਤੁਹਾਡੇ ਪਰਿਵਾਰਕ ਮੈਂਬਰ ਰਹਿ ਚੁੱਕੇ ਨੇ, ਉਸ ਤੋਂ ਬਾਵਜੂਦ ਵਾਰਡ ਦੇ ਵਿੱਚ ਇੰਨਾ ਬੁਰਾ ਹਾਲ ਹੈ, ਕਿਉਂਕਿ ਸਰਕਾਰਾਂ ਹੋਰ ਵੀ ਰਹੀਆਂ, ਤੁਸੀਂ ਸਰਕਾਰ ਦੇ ਵਿੱਚ ਵੀ ਰਹੇ ਹੋਣੇ ਹੋ, MLA ਜਿਹੜਾ ਤੁਹਾਡੀ ਪਾਰਟੀ ਦਾ ਵੀ ਰਿਹਾ ਹੋਣਾ, ਉਸ ਤੋਂ ਬਾਵਜੂਦ ਵਾਰਡ ਦੇ ਵਿੱਚ ਇੰਨੀ ਜ਼ਿਆਦਾ ਪਰੇਸ਼ਾਨੀ ਹੈ।
ਦੇਖੋ ਜੀ, ਅਸੀਂ ਆਜ਼ਾਦ ਹੀ ਜਿੱਤੇ ਆਏ ਹਾਂ, ਅਸੀਂ ਕਿਸੇ ਪਾਰਟੀ 'ਚ ਜਿੱਤੇ ਨਹੀਂ ਆ। ਪਹਿਲੀ ਵਾਰੀ ਆਪਾਂ ਨੂੰ ਟਿਕਟ ਮਿਲੀ ਹੈ Congress ਪਾਰਟੀ ਦੀ। ਅਸੀਂ ਕਦੇ ਟਿਕਟ ਤੇ ਲੜੇ ਨਹੀਂ, ਨਾ ਸਾਡਾ ਪਰਿਵਾਰ ਲੜਿਆ ਕਦੇ।
ਸਪੋਰਟ ਤਾਂ ਹੁੰਦੀ ਹੈ, ਪੋਲੀਟੀਕਲ
ਸਪੋਰਟ ਦੇਖੋ, ਸਪੋਰਟ ਤਾਂ ਹੁੰਦੀ ਹੁੰਦੀ ਹੈ, ਕਿਸੇ ਨਾ ਕਿਸੇ ਨਾਲ ਜੁੜ ਕੇ ਹੀ ਬੰਦਾ ਵੱਡਾ ਹੁੰਦਾ। ਸੋ ਕਿਸੇ ਨਾ ਕਿਸੇ ਜੁੜ ਕੇ ਤਾਂ ਚਲੋ ਹੁੰਦਾ ਹੀ ਹੈ, ਪਰ ਸਰਕਾਰ ਦੇ ਵਿੱਚ ਤਾਂ ਬੰਦਾ ਹੋਵੇ ਨਾ। ਪਿਛਲੀ ਵਾਰੀ ਕੜਵਲ ਸਾਹਿਬ ਸੀਗੇ, ਉਹ ਸਗੋਂ ਚਲੋ ਪਰਮਾਤਮਾ ਕਰੇ ਜਿੱਤ ਨਹੀਂ ਸਕੇ, ਉਹਨਾਂ ਦੇ ਨਾਲ ਜੁੜੇ ਸੀਗੇ। ਐਤਕੀ ਬੈਂਸ ਸਾਹਿਬ ਨਾਲ ਜੁੜੇ ਆ, ਸੋ ਅਗਲੀ ਵਾਰੀ ਇਹਨਾਂ ਦੀ ਟਰਮ ਆ ਜਾਣੀ ਆ। ਦੇਖੋ ਕੰਮ ਧੁੱਕੀਆਂ ਕੱਢਣਗੇ ਕੰਮ ਦੀਆਂ, ਕਿਹੜੀ ਗੱਲ ਆ ਭਾਜੀ।
ਲੇਕਿਨ ਹੁਣ ਸਵਾਲ ਉਹੀ ਆ ਕਿ ਹਲੇ ਜਿਹੜਾ ਹਾਊਸ ਆ ਉਹ AamAadmiParty ਦਾ, ਤੁਸੀਂ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਹੋ, 8 ਮਹੀਨੇ ਹੋ ਗਏ ਤੁਸੀਂ ਐਸਟੀਮੇਟ ਲਾ ਕੇ ਘੁੰਮ ਰਹੇ ਹੋ, ਤੁਸੀਂ ਰੱਖੇ ਹੋਏ, ਪਾਸ ਹਲੇ ਨਹੀਂ ਹੋਏ। ਲੱਗਦਾ ਵੀ ਅਗਲੇ ਜਿਹੜੇ 4 ਸਾਲ ਨੇ ਜਾਂ 4.5 ਸਾਲ ਨੇ ਉਹ ਕੰਮ ਕਰਾ ਪਾਉਂਗੇ ਜਿਹੜੀ ਤੁਹਾਡੇ ਵਾਰਡ ਦੀ ਆਵਾਜ਼ ਆ?
ਭਾਜੀ ਕੰਮ ਇੱਕ ਸਾਲ ਰਹਿ ਗਿਆ ਇਲੈਕਸ਼ਨ ਨੂੰ, ਸਰਕਾਰ MLA election ਇੱਕ ਸਾਲ ਰਹਿ ਗਿਆ, ਸਰਕਾਰ ਸਾਡੀ ਬਣ ਜਾਣੀ ਹੈ, ਤਾਂ ਕੰਮ ਨੂੰ ਕੀ ਕੰਮ ਨਹੀਂ ਕਰਾਂਗੇ ਅਸੀਂ?
MLA ਦੀ ਇਲੈਕਸ਼ਨ,
ਡੇਢਾ ਕੰਮ ਕਰਾਂਗੇ, ਦੁੱਗਣਾ ਕੰਮ ਕਰਾਂਗੇ ਇਹਦੇ ਨਾਲ ਜਿੰਨਾ ਵੀ ਐਸਟੀਮੇਟ ਸਾਡੇ ਕੋਲ ਹੈਗਾ।
ਨਗਰ ਨਿਗਮ ਤਾਂ ਫਿਰ AamAadmiParty ਦੀ ਰਹੂਗੀ ਨਾ?
ਭੁੱਲ ਜਾਓ ਜੀ, ਭੁੱਲ ਜਾਓ, ਲੋਕੀ ਕਿੰਨੇ ਪਰੇਸ਼ਾਨ ਨੇ ਤੁਹਾਡੇ ਸਾਹਮਣੇ ਆ, ਲੋਕਾਂ ਦੇ ਵਿਊ ਤਾਂ ਲਓ। ਜੇ ਕਿਸੇ ਨੇ ਕਿਸੇ ਨੇ ਦਰਵਾਜ਼ੇ ਤੇ ਖੜ੍ਹ ਕੇ
ਤੁਸੀਂ ਕਹਿ ਰਹੇ ਹੋ ਬਈ, ਤੁਸੀਂ ਕਹਿ ਰਹੇ ਹੋ ਜੇ ਸਰਕਾਰ ਚੇਂਜ ਹੁੰਦੀ ਆ ਤਾਂ ਮੇਅਰ ਵੀ ਚੇਂਜ ਹੋਣਗੇ ਲੁਧਿਆਣੇ ਦੇ?
ਬਿਲਕੁਲ ਚੇਂਜ ਹੋਣਗੇ, ਨੈਚੁਰਲੀ ਸਰਕਾਰ ਨੇ ਕਰਨੀ ਹੀ ਕਰਨੀ, ਉਹ ਤਾਂ ਸਰਕਾਰ ਦੀਆਂ ਪਾਲਿਸੀਆਂ ਨੇ। ਦੇਖੋ ਉਹ ਤਾਂ ਆਪਣੇ ਹੁਣ ਆਪਣੇ ਬੰਦੇ ਤਾਂ ਲੈ ਕੇ ਆਉਣਗੇ ਤਾਂ ਹੀ ਕੰਮ ਵਿਰੋਧੀ ਧਿਰ ਵਾਲੇ ਕਿੱਦਾਂ ਕੰਮ ਕਰ ਲੈਣਗੇ। ਆਹ ਐਸਟੀਮੇਟ ਆ ਲਓ,
ਇਹ 'ਚ ਕੀ ਕੀ ਸ਼ਾਮਲ ਆ?
ਇਹਦੇ ਵਿੱਚ 1.25 ਕਰੋੜ ਦੇ ਐਸਟੀਮੇਟ ਨੇ। ਇਹਦੇ ਵਿੱਚ 3 ਟਿਊਬਵੈੱਲ ਲਵਾਤੇ ਅਸੀਂ, ਨਵੇਂ ਟਿਊਬਵੈੱਲ ਲੱਗੇ ਨੇ।
ਦੋ 25 25 ਦੇ, ਇੱਕ 12.5 HP ਦਾ ਟਿਊਬਵੈੱਲ ਲੱਗ ਚੁੱਕੇ ਨੇ, ਚਾਲੂ ਹਾਲਤ ਦੇ ਵਿੱਚ।
ਚਾਲੂ ਹਾਲਤ ਦੇ ਵਿੱਚ ਨੇ।
ਇੱਕ ਰਹਿ ਗਿਆ ਇੱਧਰ ਦਾਣਾ ਮੰਡੀ ਕੋਲ ਲੱਗਿਆ, ਉਹ ਰਹਿ ਗਿਆ ਇਕੱਲਾ, ਉਹਦਾ ਮੀਟਰ ਲੱਗਣਾ, ਅਪਲਾਈ ਕੀਤਾ ਹੈ, ਉਹਦਾ ਵੀ ਲੱਗਣਾ। ਦੋ ਟਿਊਬਵੈੱਲ ਚੱਲ ਰਹੇ ਨੇ ਇਹਦੇ ਵਿੱਚ। ਬਾਕੀ ਐਸਟੀਮੇਟ ਨੇ 6 6.5 ਨੰਬਰ ਗਲੀਆਂ ਸਾਡੀਆਂ ਚੇਤ ਨਗਰ ਦੀਆਂ, ਉਹਦੇ ਵਿੱਚ ਥੋੜ੍ਹੀ ਪਾਣੀ ਦੀ ਤੇ ਸੀਵਰੇਜ ਸਮੱਸਿਆ ਸੀ, ਉਹ 'ਚ ਪੈਪ ਨਵੇਂ ਪਾਤੇ ਸੀ, 7,60,000 ਦੇ ਪੈਪ ਉਹਦੇ ਵਿੱਚ ਪੈ ਗਏ ਨੇ। ਸੋ ਜਿੰਨਾ ਜਿੰਨਾ ਕੰਮ ਹੌਲੀ ਹੌਲੀ ਹੋਈ ਜਾਂਦਾ ਕਰੀ ਜਾਂਦੇ ਆ। ਸੋ ਸਪੀਡ ਫੜਾਂਗੇ ਇੱਕ ਵਾਰੀ, ਜਦੋਂ ਸਾਡਾ ਕਿਤੇ ਖਜ਼ਾਨੇ 'ਚ ਹੱਥ ਪੈਂਦਾ ਫਿਰ ਕੋਈ ਗੱਲ ਨਹੀਂ, ਕੰਮ ਵੀ ਕਰਕੇ ਦਿਖਾਵਾਂਗੇ, ਕਿਉਂ ਨਹੀਂ ਹੋਊਗਾ।
ਤਾਂ ਤੁਹਾਡੇ ਵਾਰਡ ਨੂੰ ਲੈ ਕੇ ਤੇ ਤੁਹਾਨੂੰ ਲੈ ਕੇ ਵਿਰੋਧੀ ਇਹ ਗੱਲ ਕਹਿ ਰਹੇ ਨੇ, ਕਹਿੰਦੇ ਜੀ ਵਾਰਡ ਨੰਬਰ 46 ਦੀ ਜਿਹੜੀ ਮਰਜ਼ੀ ਗਲੀ 'ਚ ਚੱਲ ਜਾਓ ਤੇ ਜਿਹੜੇ ਮਰਜ਼ੀ ਬੰਦੇ ਨੂੰ ਫੜ ਲਓ, ਕਹਿੰਦੇ ਆਫ the camera ਉਹ ਤੁਹਾਨੂੰ ਦੱਸੂਗਾ ਵੀ ਕਿੰਨਾ ਬੇਹਾਲ ਆ। ਮੈਂ
ਮੈਂ ਕਿਹਾ ਜੀ ਤੁਸੀਂ ਚੱਲ ਜਾਓ, ਤੁਸੀਂ ਆਏ ਹੋ ਨਾ ਹੁਣ, ਤਾਂ ਹੁਣ ਘੁੰਮ ਕੇ ਜਾਓ ਏਰੀਆ ਸਾਰਾ, ਸਾਰੇ ਕਿਤੇ ਜਾ ਕੇ ਪੁੱਛ ਲਓ ਵੀ ਕਿੱਦਾਂ ਕੰਮ ਕਿੰਨਾ ਹੁੰਦਾ ਵਾ। ਸਾਡੇ ਕੋਲ ਸਿਰਫ ਜਨਤਾ ਨਗਰ, ਨਿਊ ਜਨਤਾ ਨਗਰ, ਡੱਬਾ ਰੋਡ, ਮਾਇਆ ਸੋਪ ਵਾਲੀ ਗਲੀ ਤੱਕ 11 ਸਵੀਪਰ ਨੇ ਤੇ ਏਰੀਆ ਦੇਖ ਲਓ ਕਿੱਡਾ। ਸਵੇਰੇ
ਉਹਨਾਂ ਕਹਿੰਦੇ 60 ਦੇ ਕਰੀਬ ਮੁਲਾਜ਼ਮ ਨੇ ਤੁਹਾਡੇ ਕੋਲ।
ਮੈਨੂੰ ਕੋਈ ਕਹਿ ਦੇਣਾ 60 ਮੁਲਾਜ਼ਮ, ਮੈਨੂੰ ਗਿਣਤੀ ਕਰਾ ਦੇਣ, ਜਿਹੜਾ ਕਹਿੰਦਾ 60 ਮੁਲਾਜ਼ਮ ਗਿਣਤੀ ਕਰਾ ਦੇਣ, ਫਿਰ ਮੇਰੇ ਤੇ ਦੋਸ਼ ਲਾ ਲੈਣ, ਕੋਈ ਗੱਲ ਨਹੀਂ। ਫਿਰ ਦੋਸ਼ ਲੱਗਦੇ ਚੰਗੇ ਲੱਗਦੇ ਜਦੋਂ 60 ਮੁਲਾਜ਼ਮ ਦਾ ਚਿੱਠਾ ਲੈ ਕੇ ਬੈਠੇ ਨਾ।
ਕਿੰਨੇ ਮੁਲਾਜ਼ਮ ਨੇ ਤੁਹਾਡੇ ਕੋਲ
ਸਾਡੇ ਕੋਲ ਸਿਰਫ 32 ਮੁਲਾਜ਼ਮ ਨੇ ਜੀ ਟੋਟਲ ਸਾਰੇ ਵਾਰਡ ਦੇ ਵਿੱਚ, ਔਨ ਰਿਕਾਰਡ ਜਿਹੜੇ ਕੰਮ ਕਰਦੇ ਨੇ।
ਟੋਟਲ ਵਾਰਡ ਦੇ ਵਿੱਚ? ਇਹ ਕੀ ਕੀ ਕੰਮ ਕਰਦੇ ਨੇ?
ਤੇ 32 ਬਣ ਵਾਰਡ ਦੇਖੋ ਕਿੱਡਾ ਵੱਡਾ ਹੋ ਗਿਆ। ਸਾਡੇ ਕੋਲ ਤਾਂ ਪਹਿਲਾਂ ਇੱਥੇ ਵਾਰਡ ਬਹੁਤ ਛੋਟਾ ਜਿਹਾ ਸੀ, ਅਸੀਂ ਤਾਂ ਚਮਕਾ ਕੇ ਵੈਸੇ ਹੀ ਰੱਖਦੇ ਸੀ। ਹੁਣ ਵਾਰਡ ਕਿੱਡਾ ਵੱਡਾ ਹੋ ਗਿਆ। ਹੁਣ ਕਮਿਸ਼ਨਰ ਸਾਹਿਬ ਆ ਜਾਂਦੇ, ਉਹ ਕਹਿੰਦੇ ਬਾਹਰ ਲਾਓ ਜੀ ਬੰਦੇ, ਗਿੱਲ ਰੋਡ ਤੇ ਲਾਓ। ਵਾਰਡ ਵਾਲੇ ਬੰਦੇ ਗਿੱਲ ਰੋਡ ਤੇ ਚੱਲ ਜਾਂਦੇ ਆ, ਫਿਰ ਬਾਹਰ ਪਿੱਛੋਂ ਸਫਾਈ ਕੌਣ ਕਰੂਗਾ ਜੀ? ਉਹ ਕਹਿੰਦੇ ਸਾਡੇ ਕੋਲ ਪਟਿਆਲੇ ਟੀਮ ਆ ਗਈ, ਕੋਈ ਕਹਿੰਦਾ ਸਾਡੇ ਕੋਲ ਦਿੱਲੀ ਟੀਮ ਆ ਗਈ ਸਫਾਈ ਵਾਲੀ। ਇਹੀ ਚੱਲਦਾ ਵਾ। ਜੇ ਕੋਈ ਪ੍ਰੋਗਰਾਮ ਹੋਵੇ, MLA ਸਾਹਿਬ ਦਾ ਦਫ਼ਤਰ ਮੇਰੇ ਵਾਰਡ 'ਚ, ਜੇ ਕੋਈ ਪ੍ਰੋਗਰਾਮ ਹੋਵੇ ਤਾਂ ਸਾਡੇ ਬੰਦੇ ਜਾਣਗੇ। ਜੇ ਕੋਈ ITI programme ਸਾਡੇ ਬੰਦਿਆਂ ਨੇ ਜਾਣਾ, ਦੀਵਾਨਾਂ ਦਾ ਪ੍ਰੋਗਰਾਮ ਸਾਡੇ ਬੰਦਿਆਂ ਨੇ ਜਾਣਾ। ਕੋਈ ਵਾਰਡ ਦਾ ਦੱਸੋ ਮੈਨੂੰ ਕੋਈ ਕਰਮਚਾਰੀ ਆਉਂਦਾ? ਕਿਸੇ ਵਾਰਡ ਦਾ ਕੋਈ ਬੰਦਾ ਨਹੀਂ ਆਉਂਦਾ ਸਰ, ਮੇਰੇ ਵਾਰਡ ਦੇ ਬੰਦੇ ਕੰਮ ਕਰਦੇ ਨੇ,
ਤਾਂ ਤੁਹਾਡੇ ਵਾਰਡ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਤੋਂ ਬਾਹਰ ਵਾਲਾ ਕੰਮ ਕਰਾਇਆ ਜਾ ਰਿਹਾ, ਤੁਸੀਂ ਇਹ ਗੱਲ ਕਹਿ ਰਹੇ
ਕੋਈ ਬਾਹਰ ਨਹੀਂ ਕੰਮ ਕਰਾਉਂਦੇ। ਬਾਹਰ ਵਾਲਾ ਕੰਮ ਤਾਂ ਉਹ ਜਿਹੜਾ ਰੋਡ ਦਾ ਕੰਮ ਆ ਤਾਂ ਰੋਡ ਵਾਲੇ ਕਰਮਚਾਰੀ ਦੇਖਣ ਨਾ, ਸਾਡੇ ਵਾਰਡ ਵਾਲੇ ਨੂੰ ਲਾਉਂਦੇ ਉੱਥੇ। ਪਰ ਜਦੋਂ ਵੀ ਦੇਖੋ ਇਹੀ ਕਮਿਸ਼ਨਰ ਸਾਹਿਬ ਦਾ ਆਰਡਰ ਆ ਜੀ, ਇਹ ਬਾਹਰ ਲੱਗਣੇ। ਸਾਡੇ ਲੰਬਰਦਾਰ ਵੀ ਦੁਖੀ ਨੇ, ਕਮਿਸ਼ਨਰ ਸਾਹਿਬ ਨੇ 2 ਲੰਬਰਦਾਰ ਸਸਪੈਂਡ ਕਰਤੇ ਸਾਡੇ ਨਹੀਂ।
ਤੁਹਾਡੇ?
ਐਕਚੁਅਲੀ ਜਿੱਥੇ ਕੋਈ ਹੋਣੀ ਪ੍ਰੋਬਲਮ, ਕੋਈ ਸਫਾਈ ਨਹੀਂ ਹੋਣੀ, ਉਹ ਲੰਬਰਦਾਰ ਡਰਦੇ ਵਿਚਾਰੇ ਪਹਿਲਾਂ ਹੀ ਉੱਥੇ ਸੜਕਾਂ 'ਤੇ ਆ ਜਾਂਦੇ। ਸਵੇਰੇ ਸਵੇਰੇ ਸਫਾਈ ਦਾ ਟਾਈਮ ਹੁੰਦਾ ਮੁਹੱਲਿਆਂ 'ਚ, ਗਲੀਆਂ 'ਚ ਆਪਾਂ ਕੰਮ ਕਰਦੇ ਹਾਂ ਵੀ ਲੋਕੀ ਸਵੇਰੇ ਸਵੇਰੇ ਗੁਰਦੁਆਰੇ ਮੰਦਿਰ ਜਾਂਦੇ ਜੀ, ਪਹਿਲਾਂ ਸਫਾਈ ਹੋਣੀ ਚਾਹੀਦੀ ਹੈ। ਤੇ ਆ ਕੇ ਸਵੇਰੇ ਰੋਡ 'ਤੇ ਲੱਗ ਜਾਵੇ ਮੁਹੱਲੇ ਸਫਾਈ 9 ਵਜੇ ਥੱਕ ਜਾਂਦੇ ਥੋੜ੍ਹੀ ਹੋਣੀ ਹੈ। 9 ਵਜੇ ਕੌਣ ਸਫਾਈ ਕਰਦਾ ਜੀ? ਬੰਦਾ ਵੈਸੇ ਥੱਕ ਜਾਂਦਾ 2-3 ਘੰਟਿਆਂ 'ਚ। ਸੋ ਇਹ ਪ੍ਰੋਬਲਮ ਨੇ ਕਾਫੀ ਕੁਛ ਹੈ ਇਹ।
ਲੇਕਿਨ ਆਮ ਪਬਲਿਕ ਜਿਹੜੀ ਆ, ਜਿਹੜੀ ਗੱਲਾਂ ਤੁਸੀਂ ਦੱਸ ਰਹੇ ਹੋ, ਤੁਸੀਂ ਸਮਝ ਸਕਦੇ ਹੋ, ਮੈਂ ਸਮਝ ਸਕਦਾ। ਆਮ ਪਬਲਿਕ ਤਾਂ ਇਹੀ ਸੋਚਦੀ ਹੈ ਵੀ ਮੇਰਾ ਘਰ ਆ, ਮੇਰੇ ਘਰ ਦੇ ਸਾਹਮਣੇ ਮੇਰਾ ਥੜਾ ਉਹ ਸਾਫ਼ ਹੋਵੇ, ਰੋਜ਼ ਸਵੇਰੇ ਝਾੜੂ ਲੱਗੇ। ਜੇਕਰ ਉੱਥੇ ਝਾੜੂ ਨਹੀਂ ਲੱਗਣਗੀ, ਬਲੇਮ ਤਾਂ ਤੁਹਾਨੂੰ ਦੇਣਗੇ ਕਿਉਂਕਿ ਮੌਜੂਦਾ ਕੌਂਸਲਰ ਤੁਸੀਂ ਹੋ।
ਮੈਂ ਕਿਹਾ ਜੀ ਬਿਲਕੁਲ ਦੇਣਗੇ, ਕਿਉਂ ਨਹੀਂ ਦੇਣਗੇ? ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਜਿਹਨਾਂ ਦਾ ਕੰਮ ਨਾ ਕਰਾਂਗੇ ਸਾਨੂੰ ਹੀ ਬਲੇਮ ਦੇਣਗੇ ਕਿ ਤੁਹਾਨੂੰ ਵੋਟਾਂ ਪਾਈਆਂ, ਸਫਾਈ ਨਹੀਂ ਹੋਈ, ਸੀਵਰੇਜ ਨਹੀਂ ਹੋਇਆ, ਸਾਨੂੰ ਬਲੇਮ ਦੇਣਗੇ। ਪਰ ਸਾਨੂੰ ਸਾਡੀ ਪਰੇਸ਼ਾਨੀ ਵੀ ਕੋਈ ਸੁਣੇ ਨਾ। ਅੱਗੇ ਮਹਿਕਮਾ ਤਾਂ ਸੁਣਦਾ ਨਹੀਂ ਕੋਈ, ਨਾ ਮੇਅਰ ਸਾਹਿਬ ਸੁਣਨ, ਵਿਰੋਧੀ ਸਰਕਾਰ ਹੈ, ਕੌਣ ਸੁਣਦਾ ਦੇਖੋ।
ਫਿਰ ਤਾਂ ਉਹ ਗੱਲ ਸੱਚ ਹੋ ਗਈ ਜਿਹੜੀ ਉਹ ਗੱਲ ਕਹਿ ਰਹੇ ਸੀ, ਕਹਿੰਦੇ ਜੀ ਸਰਕਾਰ ਸਾਡੀ ਹੋਵੇ, MLA ਸਾਡਾ ਹੋਵੇ, ਕੌਂਸਲਰ ਸਾਡਾ ਹੋਵੇ, ਕਿਤੇ ਤਾਂ ਹੀ ਕੰਮ ਹੋ ਸਕਦੇ ਨੇ। ਜੇਕਰ ਦੂਜੀ ਪਾਰਟੀ ਦਾ ਕੌਂਸਲਰ ਚੁਣ ਲਿਆ ਤਾਂ ਤੁਹਾਡੇ ਕੰਮ ਰੁਕ ਜਾਣੇ ਆ।
ਨਹੀਂ, ਉਹ ਇਹ ਨਹੀਂ ਗੱਲ ਹੁੰਦੀ ਵੀ ਦੂਸਰੀ ਪਾਰਟੀ ਦਾ ਕੌਂਸਲ ਚੁਣ ਗਿਆ, ਜੇ ਉਹਨਾਂ ਨੇ ਕੰਮ ਦੇਖਿਆ ਤਾਂ ਹੀ ਸਾਨੂੰ ਵੋਟਾਂ ਪਈਆਂ ਨੇ। ਇਹ ਨਹੀਂ ਗੱਲ ਹੁੰਦੀ ਹੁੰਦੀ ਵੀ ਦੂਸਰੀ ਪਾਰਟੀ ਦਾ ਕਿਉਂ ਚੁਣਨਾ, ਵੀ ਸਰਕਾਰ ਵਾਲਾ ਚੁਣ ਲੈਂਦੇ।
ਸਰਕਾਰ ਵਾਲੇ ਵੀ ਖੜੇ ਸੀ, ਫਿਰ ਉਹਨੂੰ ਨਹੀਂ ਵੋਟਾਂ ਪਈਆਂ।
ਤੁਹਾਨੂੰ ਪਈਆਂ।
ਹਾਂ, ਇਹ ਜਿਹੜਾ ਤੁਹਾਨੂੰ ਦੂਜਾ ਕਹਿੰਦਾ ਵੀ 200 ਵੋਟਾਂ ਤੇ ਹਰਾਇਆ, ਉਹਨੂੰ ਲਿਆ ਫਿਗਰ ਲਿਆ, 525 ਵੋਟਾਂ ਤੇ ਹਰਾਇਆ ਇਹਨੂੰ, 425 ਵੋਟਾਂ ਤੇ, ਸੋਰੀ, ਲਿਆਵੇ 200 ਵਾਲਾ ਕਹਿੰਦਾ ਇਹ।
ਅੱਛਾ, ਜੇਕਰ ਵਾਰਡ ਦੀ ਜਨਤਾ ਦੀ ਹੁਣ ਮੈਂ ਆਸ਼ਵਾਸਨ ਦੀ ਗੱਲ ਕਰਾਂ, ਲੱਗਦਾ ਬਈ ਜਿਹੜੇ ਤੁਹਾਡੇ ਹੁਣ 3 ਸਾਲ 4 ਸਾਲ ਜਿੰਨੇ ਕੁ ਵੀ ਬਚੇ ਹੋਏ ਨੇ, ਉਹ ਚ ਕੰਮ ਹੁੰਦੇ ਹੋਏ ਹੁਣ ਨਜ਼ਰ ਆਣਗੇ?
ਹਾਂਜੀ, ਤੁਸੀਂ ਵੀ ਇੱਥੇ ਤੇ ਮੈਂ ਵੀ ਉੱਥੇ, ਕੈਮਰਾ ਤੁਹਾਡਾ ਹੀ ਚੱਲਣਾ ਉਦਣ ਜਿੱਦਣ ਕੰਮ ਸ਼ੁਰੂ ਹੋ ਗਿਆ ਸਾਡਾ।
ਜੀ,
ਕੰਮ ਕਰਦੇ ਹਾਂ ਅਸੀਂ, ਇਹ ਨਹੀਂ ਕਹਿੰਦੇ ਅਸੀਂ ਵਿਹਲੇ ਬੈਠੇ ਵੀ ਕੰਮ ਨਹੀਂ ਕਰਦੇ ਕਿਸੇ ਦਾ। ਕੰਮ ਜ਼ਰੂਰ ਨਿਰੰਤਰ ਜਾਰੀ ਹੈ। ਸਾਡੀ ਟੀਮ ਆ ਮੁੰਡਿਆਂ ਦੀ, ਸਭ ਲੱਗੀ ਹੋਈ ਹੈ ਕੰਮ। ਜਿੱਥੇ ਜਿੱਥੇ ਸਾਡਾ ਹੱਥ ਪੈਂਦਾ ਅਸੀਂ ਛੱਡਦੇ ਨਹੀਂਗੇ, ਕੰਮ ਕਰਕੇ ਉੱਥੇ ਕੋਲੇ ਖੜ ਕੇ ਕਰਾਈਦਾ ਨਾਲੇ ਜਦੋਂ ਆ ਜਾਣਾ। ਸੋ ਸਮਾਂ ਤਾਂ ਲੱਗੂਗਾ, ਸਾਡੇ ਕੋਲ ਸਮਾਂ ਹੈਗਾ, ਸਮਾਂ 'ਚ ਕੰਮ ਜ਼ਰੂਰ ਕਰਾਂਗੇ ਅਸੀਂ, ਕਿਉਂ ਨਹੀਂ ਕਰਾਂਗੇ।
ਧੰਨਵਾਦ।
ਧੰਨਵਾਦ।
ਤਾਂ ਵਾਰਡ ਨੰਬਰ 46 ਤੋਂ ਕੌਂਸਲਰ ਸੁਖਦੇਵ ਸਿੰਘ ਸ਼ੀਰਾ ਮੌਜੂਦ ਸੀਗੇ। ਤੁਸੀਂ ਸੁਣਿਆ ਉਹਨਾਂ ਨੂੰ, ਹਰ ਇੱਕ ਸਵਾਲ ਦਾ ਉਹ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਵਾਰਡ ਦੇ ਵਿੱਚ ਥੋੜੀ ਪ੍ਰੋਬਲਮ ਜ਼ਰੂਰ ਆ, ਕੁਝ ਸਫਾਈ ਨੂੰ ਲੈ ਕੇ ਪ੍ਰੋਬਲਮ ਆ, ਕੁਝ ਉਹਨਾਂ ਦਾ ਕਹਿਣਾ ਹੈ ਕਿ ਵਾਰਡ ਦੇ ਵਿੱਚ ਕਰਮਚਾਰੀ ਜਿਹੜੇ ਨੇ ਉਹਨਾਂ ਕੋਲ ਘੱਟ ਆ ਜਾਂ ਜਿਹੜੇ ਕਰਮਚਾਰੀ ਨੇ ਉਹ ਹੋਰ ਦੂਜੇ ਕੰਮ ਤੇ ਲਾਏ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਹਨਾਂ ਦੇ ਸਵਾਲਾਂ ਤੋਂ ਕਿੰਨੇ ਕੁ ਸੰਤੁਸ਼ਟ ਹੋ ਜਾਂ ਇਸ ਵਾਰਡ ਦੀ ਕਿੰਨੀ ਪ੍ਰੋਬਲਮ ਤੁਸੀਂ ਫੇਸ ਕਰ ਰਹੇ ਹੋ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਅਸੀਂ ਤੁਹਾਡੇ ਕੌਂਸਲਰ ਤੱਕ ਵੀ ਪਹੁੰਚ ਕਰਾਂਗੇ। ਤੁਸੀਂ ਆਪਣੇ ਕੌਂਸਲਰ ਤੋਂ ਕਿਹੜੇ ਸਵਾਲ ਪੁੱਛਣਾ ਚਾਹੁੰਦੇ ਹੋ, ਉਹ ਵੀ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦਿਓ। ਹੋਰ ਅਪਡੇਟਸ ਦੇ ਲਈ ਜੁੜੇ ਰਹੋ Ramza'n ਦੇ ਨਾਲ।